ਭਗਵੰਤ ਮਾਨ ਜੀ ਦੇ ਹੁਕਮਾਂ ਦੇ ਉੱਤੇ ਕਿਸਾਨਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਕੋਹ ਕੋਹ ਕੇ ਕੁੱਟਿਆ ਗਿਆ। ਉਹਨਾਂ ਦੀਆਂ ਉਹਨਾਂ ਦੇ ਸਮਾਨ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਟਰੈਕਟਰ, ਉਹਨਾਂ ਦੇ ਪੱਖੇ, ਉਹਨਾਂ ਦੇ ਕੂਲਰ, ਉਹਨਾਂ ਦੇ ਲੂਣ ਮਿਰਚ ਮਸਾਲੇ ਸਾਰਾ ਜਿਹੜਾ ਪੰਜਾਬ ਦੀ ਪੁਲਿਸ ਨੇ ਜਿਹੜਾ ਸਰਕਾਰ ਦੇ ਇਸ਼ਾਰੇ ਦੇ ਉੱਤੇ ਉਹਨਾਂ ਦੇ ਉੱਤੇ ਕਹਿਰ ਢਾਇਆ, ਜ਼ੁਲਮ ਢਾਇਆ। ਇਸ ਤੋਂ ਇਹ ਹੋ ਗਿਆ ਕਿ ਕਿਸਾਨ ਜਿਹੜੀ ਇਹ ਸਰਕਾਰ ਹੈ ਉਹ ਮੁਕੰਮਲ ਤੌਰ ਤੇ ਕਿਸਾਨ ਵਿਰੋਧੀ ਹੈ। ਇਹ ਇਨਕਲਾਬ ਜਿਹੜਾ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦਾ ਭਰੋਸਾ ਹੈ ਸੀਐਮ ਸਾਹਿਬ ਅਖਵਾਉਂਦੇ ਸੀ, ਅੱਜ ਦਿੱਲੀ ਦੇ ਜਿਹੜੇ ਉਹ ਕੱਢੇ ਵੱਢੇ ਨਕਾਰੇ ਔਰ ਲੁਟੇਰੇ, ਮੈਂ ਸਪਸ਼ਟ ਤੌਰ ਤੇ ਕਹਿੰਦਾ ਮੈਨੂੰ ਇਸ ਗੱਲ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ, ਉਹਨਾਂ ਦਾ ਸਿਰਫ ਇੱਕ ਮਨਸੂਬਾ ਪੰਜਾਬ ਦੇ ਕੁਦਰਤੀ ਸਰੋਤਾਂ ਨੂੰ ਲੁੱਟਣਾ, ਪੰਜਾਬ ਦੇ ਆਰਥਿਕਤਾ ਨੂੰ ਡਾਮਾਡੋਲ ਕਰਨਾ, ਇੱਥੋਂ ਦੀ ਆਰਥਿਕ ਲੁੱਟ ਖਸੁੱਟ ਕਰਨੀ। ਉਹ ਲੁੱਟ ਖਸੁੱਟ ਕਰਕੇ ਉਹਨਾਂ ਨੇ ਦਿੱਲੀ ਦੇ ਵਿੱਚ ਜਾ ਕੇ ਵੜ ਜਾਣਾ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਲੋਕਾਂ ਲਈ ਖੜਨਾ ਚਾਹੀਦਾ, ਪਰ ਐਸਾ ਮੈਨੂੰ ਨਜ਼ਰ ਆ ਨਹੀਂ ਰਿਹਾ।
ਹੁਣ ਇਹਦੇ ਨਾਲ ਨਾਲ ਇੱਕ ਗੱਲ ਇਹ ਵੀ ਕਹੀ ਜਾਂਦੇ ਨੇ ਕਿ ਵੀ ਜਿਵੇਂ ਆਪਣੇ ਬਿਕਰਮ ਸਿੰਘ ਮਜੀਠੀਆ ਉੱਪਰ ਕੇਸ ਚਲਾਇਆ ਇਹਨਾਂ ਨੇ ਵਿਜੀਲੈਂਸ ਦਾ, ਜਾਂ ਪੈਸੇ ਦੇ ਜਿਹੜਾ ਹੇਰ ਫੇਰ ਦਾ ਕਰਿਆ ਕਿ ਹਾਂ ਵੱਧ ਪ੍ਰਾਪਰਟੀ ਬਣਾਈ ਹੈ, ਕੁਝ ਵੀ ਕਰਿਆ ਇਹਨਾਂ ਨੇ, ਕੁਝ ਸਿੱਧ ਨਹੀਂ ਹੋ ਰਿਹਾ। ਜਿੰਨੇ ਵੀ ਕੁਝ ਜਿਵੇਂ ਉਹਨਾਂ ਨੂੰ ਮਿਲਣ ਜਾ ਰਹੇ ਨੇ ਜਾਂ ਕੋਈ ਗੱਲ ਹੋ ਰਹੀ ਹੈ, ਉਹ ਕੀ ਉਹ ਇੱਕ ਆਪਣੀ ਇਹ ਗੁੱਸਾ ਕੱਢ ਰਿਹਾ ਸਰਕਾਰ ਜਾਂ ਉਹਨਾਂ ਦਾ ਕੋਈ ਐਕਚੁਅਲ ਕੇਸ ਹੈ?
ਇਹ ਜਿਹੜੇ ਮਤਲਬ ਸਰਕਾਰ ਹੈ ਨਾ, ਇਹ ਡਰਾਮਾ ਪਾਰਟੀ ਹੈ। ਇਹ ਸਰਕਾਰ ਨਹੀਂ, ਪੰਜਾਬ ਦੇ ਵਿੱਚ ਕੋਈ ਹਕੂਮਤ ਨਹੀਂ ਚੱਲ ਰਹੀ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਲੋਕਾਂ ਦੀ ਬਹੁਮਤ ਦੇ ਨਾਲ ਚੁਣੀ ਹੋਈ ਸਰਕਾਰ ਨਹੀਂ ਮਿਲੀ, ਉਹਨਾਂ ਨੂੰ ਮਿਲੀ ਇੱਕ ਡਰਾਮਾ ਮੰਡਲੀ, ਇੱਕ ਨਾਟਕ ਮੰਡਲੀ। ਪੰਜਾਬ ਦੀ ਸਮੁੱਚੀ ਵਜ਼ਾਰਤ, ਚਾਹੇ ਉਹ ਕੈਬਨਿਟ ਵਜ਼ੀਰ ਹੋਣ, ਚਾਹੇ ਐਮਐਲਏ ਹੋਣ, ਚਾਹੇ ਲੀਡਰ ਹੋਣ, ਉੱਥੇ ਬੈਠ ਕੇ ਝੂਠ ਪਰੋਸਦੇ ਨੇ, ਲੋਕਾਂ ਨੂੰ ਚੁਟਕਲੇ ਸੁਣਾਉਂਦੇ ਨੇ, ਲੋਕਾਂ ਦੀਆਂ ਤਾੜੀਆਂ ਖੱਟਦੀਆਂ ਨੇ ਖੱਟਦੇ ਨੇ, ਲੋਕਾਂ ਨੂੰ ਗੱਪਾਂ ਮਾਰਦੇ ਨੇ। ਜਦੋਂ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੂਵਮੈਂਟ ਚਲਾਈ, ਉਹਦੇ ਵਿੱਚ ਉਹਦੀ ਹਕੀਕਤ ਇਹ ਹੈ ਕਿ ਉਹਦੀ ਆੜ ਦੇ ਵਿੱਚ ਕਿ ਜਿਹੜੇ ਲੋਕ ਨਸ਼ੇੜੀ ਸੀ, ਜਿਹੜੇ ਲੋਕ ਆਮ ਘਰਾਂ ਦੇ, ਗਰੀਬ ਘਰਾਂ ਦੇ, ਮਜ਼ਦੂਰ ਪਰਿਵਾਰਾਂ ਦੇ ਬੱਚੇ ਸੀ, ਨੌਜਵਾਨ ਸੀ, ਉਹਨਾਂ ਨੂੰ ਇਹਨਾਂ ਨੇ ਚੱਕ ਚੱਕ ਕੇ ਥਾਣਿਆਂ ਦੇ ਵਿੱਚ ਦਿੱਤਾ ਕਿ ਅਸੀਂ ਨਸ਼ਾ ਤਸਕਰ ਫੜ ਲਈ। ਔਰ ਉਸ ਦੇ ਦੇਖੋ ਝੂਠੇ ਪੁਲਿਸ ਆਪਣੇ ਨਸ਼ਿਆਂ ਦੀ ਆੜ ਦੇ ਵਿੱਚ, ਗੈਂਗਸਟਰ ਦੀ ਆੜ ਦੇ ਵਿੱਚ ਔਰ ਗੈਰ ਸਮਾਜਿਕ ਤੱਤਾਂ ਦੀ ਆੜ ਦੇ ਵਿੱਚ ਪੰਜਾਬ ਦੇ ਮਜ਼ਦੂਰ ਘਰਾਂ ਦੇ ਨੌਜਵਾਨਾਂ ਨੂੰ ਪੈਰਾਂ ਦੇ ਵਿੱਚ ਗੋਲੀਆਂ ਮਾਰ ਕੇ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਜਿਹੜਾ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਵੀ ਬਣਾਏ ਔਰ ਜ਼ਖਮੀ ਕਰਕੇ ਉਹਨਾਂ ਨੂੰ ਜਿਹੜਾ ਗੈਂਗਸਟਰ ਵੀ ਬਣਾਇਆ ਔਰ ਉਹਨਾਂ ਨੂੰ ਜਿਹੜਾ ਚਿੱਟੇ ਦੇ ਵਪਾਰੀ ਵੀ ਬਣਾਇਆ। ਦੇਖੋ ਇੰਸਪੈਕਟਰ ਇੰਦਰਜੀਤ ਸਿੰਘ ਜਿਹੜਾ ਪਟਿਆਲੇ ਜੇਲ੍ਹ ਦੇ ਵਿੱਚ ਹੈ, ਬੇਸ਼ੁਮਾਰ ਉਹਦੇ ਤੇ ਪਰਚੇ ਦਰਜ ਨੇ। ਇੱਕ ਜਿਹੜਾ ਡੀਐਸਪੀ ਹਕੀਕਤ ਸਿੰਘ ਹੈ, ਉਹਦੇ ਬੇਸ਼ੁਮਾਰ ਪਰਚੇ ਉਹਦੇ ਤੇ ਦਰਜ ਨੇ, ਪਟਿਆਲਾ ਜੇਲ੍ਹ ਦੇ ਵਿੱਚ ਜਿਹੜਾ ਉਹ ਹੈਗਾ, ਤੇ ਉਹਦੀਆਂ ਸਰਕਾਰ ਜਿਹੜੀ ਪੁਸ਼ਤ ਪਨਾਹੀ ਕਰਦੀ ਹੈ। ਇਹਨਾਂ ਦਾ ਆਪਣਾ ਮੰਤਰੀ ਜਿਹੜਾ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਰੋਪੜ ਜੇਲ੍ਹ ਦੇ ਵਿੱਚ ਰਿਹਾ, ਸਰਕਾਰ ਉਹਦੀਆਂ ਲੱਤਾਂ ਦੱਬਦੀ ਰਹੀ।
ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕੈਬਨਿਟ ਵਜ਼ੀਰ ਸੀ, ਜਿਨ੍ਹਾਂ ਨੂੰ ਆਪਣੇ ਮਹਿਕਮੇ ਦਾ ਵੀ ਪਤਾ ਨਹੀਂ ਹੈਗਾ, ਉਹ ਤਾਂ ਬਿਨਾਂ ਮਹਿਕਮੇ ਤੋਂ ਹੀ ਕੈਬਨਿਟ ਮੰਤਰੀ ਬਣੇ ਰਹੇ, ਤੇ ਉਹ ਆ ਕੇ ਪ੍ਰੈਸ ਨੂੰ, ਮੀਡੀਆ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਜੀ ਕਿ ਜੀ ਇੰਨੇ ਲੈਪਟਾਪ ਮਿਲ ਗਏ, ਉਨੱਤੀ ਫੋਨ ਮਿਲ ਗਏ। ਉਹ ਦੇਖੋ, ਇਹ ਸਭ ਬਕਵਾਸ ਮਾਰਿਆ ਇਹਨਾਂ ਨੇ, ਸਾਰਾ ਝੂਠ ਬੋਲਿਆ, ਸਾਰਾ ਲੋਕਾਂ ਨੂੰ ਝੂਠ ਪਰੋਸਿਆ, ਲੋਕਾਂ ਨੂੰ ਗੁੰਮਰਾਹ ਕੀਤਾ। ਹੁਣ ਦੇਖੋ, ਪ੍ਰਚਾਰ ਕਰ ਰਿਹਾ ਯੁੱਧ ਨਸ਼ਿਆਂ ਵਿਰੁੱਧ, ਪ੍ਰਚਾਰ ਕਰ ਰਿਹਾ ਕਿ ਨਸ਼ੇ ਦਾ ਬਹੁਤ ਵੱਡਾ ਤਸਕਰ ਫੜ ਲਿਆ, ਤੇ ਪਰਚਾ ਦੇ ਰਿਹਾ ਉਹਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ, ਬਿਲਕੁਲ ਇਹਦੇ ਵਿੱਚ ਕੋਈ ਸੱਚਾਈ ਨਹੀਂ। ਔਰ ਹੁਣ ਜਿਹੜੀ ਤਾਜ਼ਾ ਸਥਿਤੀ ਹੈ ਮੈਂ ਤੁਹਾਨੂੰ ਦੱਸ ਦਿਆਂ, ਹਲੇ ਪਲ ਪਰਸੋਂ ਜਿਹੜਾ ਗਵਰਨਮੈਂਟ ਆਫ ਪੰਜਾਬ ਨੇ ਇੱਕ ਐਫੀਡੇਵਿਟ ਫਾਈਲ ਕੀਤਾ, ਉਹਦੇ ਵਿੱਚ ਨਾ ਉਨੱਤੀ ਮੋਬਾਈਲਾਂ ਦੀ ਗੱਲ, ਨਾ ਚਾਰ ਲੈਪਟਾਪਾਂ ਦੀ ਗੱਲ, ਨਾ ਕਿਸੇ ਹੋਰ ਕਿਸੇ ਜ਼ਿਆਦਾ ਕਿਸੇ ਹੋਰ ਜਿਹੜੀ ਵਸਤੂ ਦੀ ਚੀਜ਼ ਵਸਦੀ ਕਿਸੇ ਹੋਰ ਆਰਟੀਕਲ ਦੀ ਗੱਲ। ਉਹਦੇ ਵਿੱਚ ਕੀ ਕਹਿੰਦੇ ਜੀ ਕਿ ਮਜੀਠੀਆ ਸਾਨੂੰ ਮੁੱਛਾਂ ਕਹਿੰਦੇ ਮਰੋੜ ਕੇ ਡਰਾਉਂਦਾ ਤੇ ਸਾਡੇ ਪੱਟਾਂ ਤੇ ਥਾਪੀਆਂ ਮਾਰ ਕੇ ਸਰਕਾਰ ਨੂੰ ਡਰਾਉਂਦਾ। ਆਹ ਤਾਂ ਉਹਨਾਂ ਨੇ ਦੋਸ਼ ਲਾਏ। ਕਿਉਂਕਿ ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਕੋਈ ਬੇੜਾ ਹੀ, ਉਹਦਾ ਤਾਂ ਸਾਫ਼ ਹੈ ਜੀ, ਉਹਦਾ ਤਾਂ ਬਿਲਕੁਲ ਨਹੀਂ ਉਹਨੇ ਆਉਣਾ।
ਉਹ ਚਾਹੇ ਕੋਈ ਆਮ ਆਦਮੀ ਪਾਰਟੀ ਵੀ ਹੈ।
ਉਹ ਪੰਜਾਬ ਦੇ ਵਿੱਚ ਲੋਕ ਉਸ ਤੋਂ ਅੱਕ ਚੁੱਕੇ ਹੈ, ਕਿਉਂ ਉਹ ਤਾਂ ਬਿਲਕੁਲ ਕਿਸੇ ਉਹਦੇ ਵਿੱਚ ਰੱਬ ਜੱਗ 'ਚ ਹੀ ਨਹੀਂ। ਉਹਦਾ ਸੁਪੜਾ ਪੰਜਾਬ ਦੇ ਵਿੱਚ ਉਹਦੀ ਪੈਦਾਇਸ਼ ਹੋਈ ਸੀ ਤੇ ਪੰਜਾਬ ਦੇ ਵਿੱਚੋਂ ਹੀ ਉਹਦੀ ਅਰਥੀ ਸਮੇਟ ਕੇ ਲੋਕ ਦਿੱਲੀ ਛੱਡ ਕੇ ਆਉਣਗੇ, ਕਿਉਂਕਿ ਦਿੱਲੀ ਦੀਆਂ ਜੇਲ੍ਹਾਂ ਕੇਜਰੀਵਾਲ ਸਾਹਿਬ ਨੂੰ ਬੜੀ ਬੇਸਬਰੀ ਦੇ ਨਾਲ ਉਡੀਕ ਰਹੀਆਂ। ਉਹ ਤਾਂ ਸਿਰਫ ਆਪਣਾ ਆਪਣੀ ਜਾਨ ਬਚਾ ਕੇ ਪੰਜਾਬ ਦੇ ਵਿੱਚ ਲੁਕਦਾ ਫਿਰਦਾ।
ਹਾਲਾਤ ਤੁਸੀਂ ਦੱਸ ਰਹੇ ਵੀ ਸ਼੍ਰੋਮਣੀ ਅਕਾਲੀ ਦਲ ਖੜਾ ਹੋਏਗਾ ਜਾਂ ਖੜਾ ਹੋ ਰਿਹਾ, ਰੈਲੀਆਂ ਕਰ ਰਹੇ ਹੋ, ਸੁਖਬੀਰ ਸਿੰਘ ਬਾਦਲ ਮਿਹਨਤ ਕਰ ਰਹੇ ਨੇ, ਕਿ ਜਿਹੜਾ ਤੁਹਾਡਾ ਬਾਗੀ ਧੜਾ ਹੈ ਕੀ ਉਸ ਨੂੰ ਨਾਲ ਲੈ ਰਹੇ ਹੋ, ਕੋਸ਼ਿਸ਼ ਕਰ ਰਹੇ ਹੋ ਕਿ ਹਾਂ ਵੀ ਉਸ ਨੂੰ ਨਾਲ ਲੈ ਕੇ ਚੱਲੀਏ ਇਹਨਾਂ ਨੂੰ, ਕੋਈ ਐਸੀ ਤੁਹਾਡੀ ਗੱਲਬਾਤ ਚੱਲ ਰਹੀ ਹੈ?
ਪੰਥ ਵਿਰੋਧੀ ਸ਼ਕਤੀਆਂ ਦੇ ਨਾਲ ਮਿਲ ਕੇ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਰਕਾਰ ਦੇ ਵਿਰੁੱਧ ਜਿਹੜਾ ਜਿਨ੍ਹਾਂ ਨੇ ਤਰੱਦਦ ਕੀਤਾ, ਜਿਨ੍ਹਾਂ ਨੇ ਐਕਟੀਵਿਟੀ ਕੀਤੀ, ਜਿਨ੍ਹਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ, ਉਹਨਾਂ ਨੂੰ ਅਸੀਂ ਕਦੇ ਵੀ ਹਰਗਿਜ਼ ਆਪਣੇ ਨਾਲ ਨਹੀਂ ਲਾਵਾਂਗੇ। ਉਹ ਛੱਡ, ਚਾਹੇ ਇੱਕ ਹੋਵੇ, ਚਾਹੇ ਦੋ ਹੋਵੇ, ਚਾਹੇ ਦਸ ਹੋਵੇ, ਚਾਹੇ ਨਾਡੂ ਖਾਂ ਹੋਵੇ, ਚਾਹੇ ਨਾਡੂ ਖਾਂ ਦਾ ਬਾਪ ਹੋਵੇ, ਕਿਉਂਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਹੜੇ ਬੜੇ ਬੇਬਾਕੀ ਦੇ ਨਾਲ, ਬੜੇ ਤਰੀਕੇ ਦੇ ਨਾਲ, ਬੜੇ ਸਿਸਟਮੈਟਿਕਲੀ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਲੜ ਸਕਦੇ ਆ, ਅੜ ਸਕਦੇ ਆ ਔਰ ਖੜ ਸਕਦੇ ਆ, ਔਰ ਬਾਕੀ ਦੇ ਤਾਂ ਸਾਰੇ ਜਿਹੜੇ ਹੈਗੇ ਆ ਉਹ ਲੀਰਾਂ ਨੇ ਜੀ।
ਇਹ ਸਭ ਇਆਲੀ ਸਾਹਿਬ ਨੇ ਬੜਾ ਚੱਕਿਆ ਜੀ ਮੁੱਦਾ ਕਿ ਉਹ ਜੋ ਲੋਕਾਂ ਦੀ ਆਵਾਜ਼ ਆ ਜਾਂ ਸ਼੍ਰੋਮਣੀ ਅਕਾਲੀ ਦਲ ਐਲੀਗੇਸ਼ਨ ਲਗਾ ਰਹੇ ਆ ਕਿ ਵੀ ਉਹ ਬੀਜੇਪੀ ਦੇ ਪਿੱਛੇ ਦੀ ਬੈਕ ਤੇ ਗੱਲ ਕਰ ਰਹੇ ਨੇ, ਕੀ ਸੱਚਾਈ ਹੈ ਜੀ ਇਹ?
ਦੇਖੋ ਦੇਖੋ ਉੱਨੀ ਜਿਹੜੀ ਪਿਛਲੇ ਮਹੀਨੇ ਬਾਈ ਇਲੈਕਸ਼ਨ ਲੁਧਿਆਣਾ ਪੱਛਮੀ ਦੀ ਹੋਈ ਹੈ, ਉਹਦੇ ਵਿੱਚ ਅਸੀਂ ਖੁੱਲ੍ਹੇਆਮ ਇਹ ਗੱਲ ਕਹੀ ਸੀ ਔਰ ਇਹ ਗੱਲ ਪਰਪੱਕ ਸੱਚਾਈ ਹੈ ਕਿ ਮਨਪ੍ਰੀਤ ਇਆਲੀ ਸਾਹਿਬ ਨੇ ਆਪ ਬੈਕਡੋਰ ਤੇ ਰਹਿ ਕੇ ਉਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰ, ਆਪਣੇ ਜਵਾਈ ਭਾਈ, ਜਿੰਨੇ ਵੀ ਕੁੜਮਚਾਰਾ ਸਾਰਾ ਉਹ ਆਮ ਆਦਮੀ ਪਾਰਟੀ ਦੀ ਮਦਦ ਦੇ ਲਈ, ਇਮਦਾਦ ਦੇ ਲਈ ਲਗਾਇਆ। ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਅੰਦਰ ਖਾਤੇ ਰਹਿ ਕੇ ਮੁਕੰਮਲ ਤੌਰ ਤੇ ਵਿਰੋਧਤਾ ਕੀਤੀ। ਸਾਡੇ ਕੋਲ ਵੀ ਖਬਰਾਂ ਉਹ ਲੋਕਾਂ ਦੀ ਇਹ ਕਚਹਿਰੀ ਦੇ ਵਿੱਚ ਵੀ ਹੈ। ਉਹ ਸਾਡੀ ਇਸ ਗੱਲ ਨੂੰ ਜਾਂ ਇਸ ਉਹਨਾਂ ਦੇ ਇਸ ਕੁਕਰਮ ਨੂੰ ਬਲ ਹੋਰ ਮਿਲ ਗਿਆ। ਸਾਨੂੰ ਇਸ ਗੱਲ ਦੀ ਤਸਦੀਕ ਹੋ ਗਈ ਜਦੋਂ ਆਮ ਆਦਮੀ ਪਾਰਟੀ ਜਿਹੜੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੀ ਜ਼ਮੀਨ ਲੈਂਡ ਪੂਲਿੰਗ ਸਕੀਮ ਦੇ ਤਹਿਤ ਹੜੱਪ ਰਹੀ ਹੈ, ਉਹਦੇ ਵਿੱਚ ਇਹਨਾਂ ਨੇ ਮਨਪ੍ਰੀਤ ਇਆਲੀ ਨੂੰ ਫਾਇਦਾ ਦੇਣ ਵਾਸਤੇ, ਇਨਾਮ ਦੇਣ ਵਾਸਤੇ ਉਹਨੂੰ ਉਸ ਮੱਦ ਦੇ ਵਿੱਚੋਂ, ਉਸ ਪਾਲਿਸੀ ਤੋਂ ਬਾਹਰ ਰੱਖ ਕੇ ਉਹਨੂੰ ਫਾਇਦਾ ਦਿੱਤਾ।
ਦਰਸ਼ਕੋ, ਅਸੀਂ ਹਰ ਵਾਰ ਆਪਣੇ ਚੈਨਲ ਤੇ ਕੋਈ ਨਾ ਕੋਈ ਪਰਸਨੈਲਿਟੀ ਲੈ ਕੇ ਆਉਂਦੇ ਹਾਂ। ਉਹ ਪਰਸਨੈਲਿਟੀ ਕਿਹੜੀ ਆ, ਉਹ ਚਾਹੇ ਪੋਲੀਟੀਕਲ ਹੈ, ਚਾਹੇ ਐਗਰੀਕਲਚਰ ਦੀ ਹੈ, ਚਾਹੇ ਐਜੂਕੇਸ਼ਨ ਦੀ ਹੈ, ਚਾਹੇ ਸਮਾਜ ਸੇਵਕ ਦੀ ਹੈ, ਕੋਈ ਵੀ ਹੈ। ਉਹ ਕੀ ਹੈ, ਸਮਾਜ ਦੇ ਵਿੱਚ ਜੋ ਵੀ ਕੰਮ ਹੋ ਰਹੇ ਨੇ ਜਾਂ ਕੰਮ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਬਾਰੇ ਅਸੀਂ ਆਪ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਹੜੇ ਕੰਮ ਕਰ ਰਹੇ ਨੇ। ਅੱਜ ਸਾਡੇ ਨਾਲ ਨੇ ਸਰਦਾਰ ਸਮਸ਼ੇਰ ਸਿੰਘ ਪੁਰਖਾਲਵੀ ਜੀ। ਇਹ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਔਰ ਸੀਨੀਅਰ ਅਕਾਲੀ ਦਲ ਦੇ ਲੀਡਰ ਨੇ। ਅੱਜ ਇਹਨਾਂ ਨਾਲ ਗੱਲ ਕਰਾਂਗੇ ਕਿ ਜੋ ਪੰਜਾਬ ਦੇ ਹਾਲਾਤ ਇਸ ਟਾਈਮ ਚੱਲ ਰਹੇ ਨੇ, ਉਹਨਾਂ ਬਾਰੇ ਚਰਚਾ ਕਰਾਂਗੇ ਕਿ ਵੀ ਜੋ ਉਸ ਟਾਈਮ ਪੰਜਾਬ ਸਰਕਾਰ ਜਾਂ ਸ਼੍ਰੋਮਣੀ ਅਕਾਲੀ ਦਲ ਜੋ ਵੀ ਆਪਣੇ ਆਪਣੇ ਕੰਮਾਂ 'ਤੇ ਚੱਲ ਰਹੀ ਨੇ, ਉਹਦੇ ਬਾਰੇ ਦੇਖਾਂਗੇ ਕਿ ਤੁਹਾਡੀ ਸਰਕਾਰ ਜਿਹੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਬਣਨ ਦੇ ਚਾਂਸ ਹੈ, ਉਹਦੇ ਬਾਰੇ ਜ਼ਰੂਰ ਚਰਚਾ ਕਰਾਂਗੇ। ਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੂੰ ਹੀ ਰਹਿਨੁਮਾਓ, ਤੂੰ ਹੀ ਦਿਲ ਕੁਸ਼ਾਏ, ਤੂੰ ਹੀ ਦਸਤਗੀਰ ਅੰਦਰ ਹਰ ਦੋ ਸਹਾਇ। ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਸਮੁੱਚੀ ਟੀਮ ਦੇ ਨਾਲ ਨਾਲ ਦੇਖਣ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਇੱਕ ਆਪਾਂ ਚੀਜ਼ ਦੇਖ ਰਹੇ ਸੀ, ਪੰਜਾਬ ਦੇ ਇਸ ਟਾਈਮ ਜੋ ਹਾਲਾਤ ਚੱਲ ਰਹੇ ਨੇ, ਇਸ ਟਾਈਮ ਕਿਸਾਨਾਂ ਦਾ ਦੌਰ ਚੱਲ ਰਿਹਾ, ਜਿਵੇਂ ਇਸ ਟਾਈਮ ਅੱਜ ਤੋਂ ਚਾਰ ਤਿੰਨ ਚਾਰ ਸਾਲ ਪਹਿਲਾਂ ਕਿਸਾਨ ਅੰਦੋਲਨ ਚੱਲ ਰਿਹਾ, ਦਿੱਲੀ ਚਲਾਇਆ ਸੀਗਾ। ਹੁਣ ਇਸ ਟਾਈਮ ਪੰਜਾਬ ਦੇ ਵਿੱਚ ਹੋ ਰਿਹਾ ਜੋ ਸਭ ਕਿਸਾਨ ਕਹਿ ਰਹੇ ਸਾਡਾ ਧੱਕਾ ਹੋ ਰਿਹਾ। ਇਹ ਜੋ ਪੰਜਾਬ ਸਰਕਾਰ ਕਰ ਰਹੀ ਹੈ, ਇਹ ਧੱਕਾ ਹੋ ਰਿਹਾ ਜਾਂ ਕਿਸਾਨਾਂ ਦਾ ਕੋਈ ਫਾਇਦਾ ਹੋ ਰਿਹਾ?
ਦੇਖੋ, ਗੱਲ ਇਹ ਹੈ ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਤਾਂ ਜਦੋਂ ਦੋ ਹਜ਼ਾਰ ਵੀਹ ਦੀ ਦੇ ਵਿੱਚ ਅਸੀਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨਾਂ ਨੇ ਆਪਣੇ ਜਿਹੜੇ ਮੋਦੀ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਉਹਦੇ ਖਿਲਾਫ ਜਿਹੜੇ ਸਮੁੱਚੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚੋਂ ਜ਼ਿਮੀਂਦਾਰਾਂ ਨੇ, ਕਿਸਾਨਾਂ ਨੇ, ਜਿਹੜੇ ਜ਼ਮੀਨੀ ਦੇ ਮਾਲਕ ਸੀਗੇ, ਉਹਨਾਂ ਨੇ ਦਿੱਲੀ ਦੇ ਬਾਰਡਰਾਂ 'ਤੇ ਬਹੁਤ ਵੱਡਾ ਸੰਘਰਸ਼ ਕੀਤਾ। ਉਸ ਸੰਘਰਸ਼ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਦੇ ਵਿੱਚ ਕਾਬਜ਼ ਸੀਗੀ, ਉਹਨਾਂ ਨੇ ਉਸ ਸੰਘਰਸ਼ ਦੇ ਦੌਰਾਨ ਬੜੀ ਹੇਜਤਾ ਦਿਖਾਈ, ਨੇੜਤਾ ਦਿਖਾਈ, ਬੜਾ ਉਹਨਾਂ ਨੇ ਉਹਦੇ ਨਾਲ ਲਗਾਓ ਦਿਖਾਇਆ ਅਤੇ ਬਹੁਤ ਸਾਰੀਆਂ ਜਿਵੇਂ ਪਾਣੀ ਦੀ ਸੁਵਿਧਾ ਹੈ ਜਾਂ ਬਿਜਲੀ ਦੀ ਸੁਵਿਧਾ, ਉੱਥੇ ਸਰਕਾਰ ਹੋਣ ਦੇ ਕਾਰਨ ਉਹਨਾਂ ਨੇ ਕਈ ਚੀਜ਼ਾਂ ਸੁਵਿਧਾਵਾਂ ਕਿਸਾਨਾਂ ਨੂੰ ਦਿੱਤੀਆਂ ਵੀ। ਅਤੇ ਇਹਦੇ ਨਾਲ ਇਹ ਲੱਗਿਆ, ਕਿਸਾਨਾਂ ਨੂੰ ਇਹ ਲੱਗਿਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਕਿਸਾਨਾਂ ਦੀ ਮੁਦਈ ਹੈ, ਇਹ ਕਿਸਾਨਾਂ ਦੇ ਲਈ ਬਿਹਤਰੀ ਕਰੂਗੀ। ਕਿਉਂ ਨਾ ਜਦੋਂ ਦੋ, ਕਿਉਂਕਿ ਸਾਹਮਣੇ ਦੋ ਹਜ਼ਾਰ ਬਾਈ ਦੀ ਜਿਹੜੀ ਇਲੈਕਸ਼ਨ ਆਮ ਚੋਣਾਂ ਵਿਧਾਨ ਸਭਾ ਦੀਆਂ ਨਜ਼ਰ ਆਉਂਦੀਆਂ ਸੀ ਪੰਜਾਬ ਦੀਆਂ, ਅਤੇ ਜਦੋਂ ਉਹ ਸ ਦੋ ਹਜ਼ਾਰ ਬਾਈ ਦੀਆਂ ਆਮ ਵਿਧਾਨ ਸਭਾ ਚੋਣਾਂ ਆਈਆਂ ਤਾਂ ਕਿਸਾਨਾਂ ਨੂੰ ਲੱਗਿਆ ਕਿ ਆਹ ਜਿਹੜਾ ਅਸੀਂ ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਈ, ਆਹ ਨਵੀਂ ਪਾਰਟੀ ਹੈ ਜਿਹਨੇ ਸਾਨੂੰ ਦਿੱਲੀ ਦੇ ਬਰੂਹਾਂ ਦੇ ਉੱਤੇ ਸੰਘਰਸ਼ ਦੇ ਦੌਰਾਨ ਵੀ ਸਾਡੀ ਹੌਸਲਾ ਅਫਜ਼ਾਈ ਕੀਤੀ ਜਾਂ ਸਾਡੇ ਨਾਲ ਨਿਭਣ ਦਾ ਵਾਅਦਾ ਦਾਅਵਾ ਕੀਤਾ, ਕਿਉਂ ਨਾ ਅਸੀਂ ਇਹਨੂੰ ਮਤਲਬ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਲੈ ਕੇ ਆਈਏ। ਸੋ ਕਿਸਾਨਾਂ ਨੇ ਹੁੱਬ ਹਬਾ ਕੇ ਪੰਜਾਬ ਦੇ ਵਿੱਚ ਬਹੁ ਗਿਣਤੀ 'ਚ ਇਹਨਾਂ ਨੂੰ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ, ਜਿਹਦਾ ਸਿੱਟਾ ਇਹ ਨਿਕਲਿਆ ਕਿ ਬਾਨਵੇਂ ਇਹਨਾਂ ਦੇ ਐਮ ਐਲ ਏ ਜਿੱਤ ਕੇ ਆਏ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਇਨਕਲਾਬ ਦੇ ਨਾਂ ਤੇ, ਬਦਲਾਅ ਦੇ ਨਾਂ ਤੇ, ਰੰਗਲੇ ਪੰਜਾਬ ਨੂੰ ਬਣਾਉਣ ਦੇ ਨਾਂ ਦੇ ਉੱਤੇ ਪਹਿਲੀ ਵਾਰ ਇਤਿਹਾਸ ਸਿਰਜਿਆ ਗਿਆ ਸਿਰਜਿਆ ਗਿਆ ਇੰਨੀ ਮੈਜੋਰਟੀ ਦੇ ਨਾਲ ਜੇ ਕੋਈ ਸਰਕਾਰ ਆਈ ਹੋਵੇ। ਸਰਕਾਰ ਆਈ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਸਰਕਾਰ ਆਈ ਉਸ ਤੋਂ ਬਾਅਦ ਅੱਜ ਤੱਕ ਸਾਢੇ ਤਿੰਨ ਸਾਲ ਤੋਂ ਜ਼ਿਆਦਾ ਵਧੇਰੇ ਦਾ ਸਮਾਂ ਪੰਜਾਬ ਦੇ ਵਿੱਚ ਸੱਤਾ ਕਾਬਜ ਨੂੰ ਹੋ ਗਿਆ। ਤੋ ਇਸ ਦੌਰਾਨ ਅੱਜ ਤੱਕ ਇਸ ਸਰਕਾਰ ਨੇ ਨਾ ਤਾਂ ਕਿਸਾਨਾਂ ਦੀ ਗੱਲ, ਨਾ ਮਜ਼ਦੂਰਾਂ ਦੀ ਗੱਲ, ਨਾ ਮੁਲਾਜ਼ਮਾਂ ਦੀ ਗੱਲ, ਨਾ ਦੁਕਾਨਦਾਰਾਂ ਦੀ ਗੱਲ, ਨਾ ਵਪਾਰੀਆਂ ਦੀ ਗੱਲ। ਉਹਦੇ ਤੁਸੀਂ ਦੇਖਿਆ ਹੋਊਗਾ ਕਿ ਪਿੱਛੇ ਜਦੋਂ ਇਹਨਾਂ ਨੇ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਖਨੌਰੀ ਔਰ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਆਪਣਾ ਸੰਘਰਸ਼ ਸ਼ੁਰੂ ਕੀਤਾ, ਤੇ ਮੈਂ ਤੁਹਾਨੂੰ ਇੱਥੇ ਸਪਸ਼ਟ ਕਰ ਦਿਆਂ, ਦੇਖੋ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜਿਹੜਾ ਇੱਕ ਪੰਜਾਬ ਦਾ ਸਿੰਗਰ ਹੈ ਉਹਨੂੰ ਤਾਂ ਮਿਲਦਾ ਹੈ, ਪਰ ਜਿਹੜੇ ਕਿਸਾਨ ਜਿਹੜੇ ਦੇਸ਼ ਦਾ ਪਚਾਸੀ ਪਰਸੈਂਟ ਅੰਨ ਭੰਡਾਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਨੂੰ ਸੰਘਰਸ਼ ਦੇ ਦੌਰਾਨ ਕਰੀਬ ਤੇਰਾਂ ਮਹੀਨੇ ਉਹ ਸੰਘਰਸ਼ ਚੱਲਿਆ, ਉਹਨਾਂ ਨੂੰ ਮਿਲਣ ਵਾਰ ਇੱਕ ਵਾਰ ਵੀ ਨਹੀਂ ਗਏ। ਤੋ ਇਹ ਉਹਨਾਂ ਦੀ ਮਾਨਸਿਕਤਾ ਜ਼ਾਹਰ ਹੋ ਗਈ ਔਰ ਇਹਦਾ ਜਿਹੜੀ ਅੰਤ ਉਦੋਂ ਹੋ ਗਿਆ ਜਦੋਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਹੁਕਮਾਂ ਦੇ ਉੱਤੇ ਕਿਸਾਨਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਕੋਹ ਕੋਹ ਕੇ ਕੁੱਟਿਆ ਗਿਆ। ਉਹਨਾਂ ਦੀਆਂ ਉਹਨਾਂ ਦੇ ਸਮਾਨ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਟਰੈਕਟਰ, ਉਹਨਾਂ ਦੇ ਪੱਖੇ, ਉਹਨਾਂ ਦੇ ਕੂਲਰ, ਉਹਨਾਂ ਦੇ ਨੂਣ ਮਿਰਚ ਮਸਾਲੇ ਸਾਰਾ ਜਿਹੜਾ ਪੰਜਾਬ ਦੀ ਪੁਲਿਸ ਨੇ ਜਿਹੜਾ ਸਰਕਾਰ ਦੇ ਇਸ਼ਾਰੇ ਦੇ ਉੱਤੇ ਉਹਨਾਂ ਦੇ ਉੱਤੇ ਕਹਿਰ ਢਾਇਆ, ਜ਼ੁਲਮ ਢਾਇਆ। ਇਸ ਤੋਂ ਇਹ ਹੋ ਗਿਆ ਕਿ ਕਿਸਾਨ ਜਿਹੜੀ ਇਹ ਸਰਕਾਰ ਹੈ ਉਹ ਮੁਕੰਮਲ ਤੌਰ ਤੇ ਕਿਸਾਨ ਵਿਰੋਧੀ ਹੈ।
ਤੁਸੀਂ ਕਿਸਾਨ ਵਿਰੋਧੀ ਦੀ ਗੱਲ ਕਰੀ ਹੁਣ, ਤੇ ਕਿਸਾਨ ਵਿਰੋਧੀ ਦੇ ਉੱਪਰ ਕਰਕੇ ਹੀ ਕਿਸਾਨਾਂ ਨੇ ਇਹਨਾਂ ਨੂੰ ਵੋਟਾਂ ਪਾਏ ਕਰਿਆ। ਹੁਣ ਆਪਾਂ ਪਿੰਡਾਂ 'ਚ ਦੇਖ ਰਹੇ ਹਾਂ ਜੋ ਮਾਹੌਲ ਬਣ ਰਿਹਾ ਪਿੰਡਾਂ 'ਚ, ਉਹਨਾਂ ਨੇ ਬੈਨਰ ਲਾਤੇ ਕਿ ਵੀ ਇੱਥੇ ਆਮ ਆਦਮੀ ਪਾਰਟੀ ਦੀ ਐਮ ਐਲ ਏ ਦੀ ਵਰਕਰਾਂ ਦੀ ਵੀ ਐਂਟਰੀ ਨਹੀਂ ਹੈ। ਉਹ ਤੁਸੀਂ ਕਿੱਦਾਂ ਕਿ ਉਹ ਕੀ ਤੁਹਾਨੂੰ ਲੱਗ ਰਿਹਾ ਕਿ ਕੱਲ੍ਹ ਆਲਮ ਮਾਹੌਲ 'ਚ ਕੱਲ੍ਹ ਕੀ ਬਣਨਾ ਉਹਨਾਂ ਨਾਲ?
ਦੇਖੋ ਅਰੋੜਾ ਸਾਹਿਬ, ਇਹ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ, ਜਦੋਂ ਵੀ ਕੋਈ ਵੀ ਪਾਰਟੀ ਦੀ ਸਰਕਾਰ ਕਿਸੇ ਵੀ ਸਟੇਟ ਦੇ ਵਿੱਚ ਸੱਤਾ ਭੋਗਦੀ ਹੈ ਤਾਂ ਵੋਟਾਂ ਤੋਂ ਦੋ ਚਾਰ ਮਹੀਨੇ ਪਹਿਲਾਂ, ਕਿਉਂਕਿ ਬਹੁਤ ਸਾਰੀ ਐਂਟੀ ਇਨਕੰਬੈਂਸੀ ਸੁਭਾਵਿਕ ਹੈ, ਇਹ ਕੁਦਰਤੀ ਅਸੂਲ ਹੈ ਕਿ ਮਤਲਬ ਜਦੋਂ ਪਾਣੀ ਵਗਦਾ ਰਹਿੰਦਾ ਵਗਦਾ ਰਹਿੰਦਾ ਇੱਕ ਸਮਾਂ ਆਉਂਦਾ, ਸਮਾਂ ਬਦਲਦਾ। ਸੋ ਜਦੋਂ ਲੋਕ ਬੋਰ ਜਿਹਾ ਹੋ ਜਾਂਦੇ ਆ ਜਦੋਂ ਸਾਢੇ ਚਾਰ ਸਾਲ ਦੀ ਸਰਕਾਰ ਦੇ ਵਿੱਚ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਆਪਣੀ ਸਮਰੱਥਾ ਤੋਂ ਜ਼ਿਆਦਾ ਹੁੰਦੀਆਂ, ਜਦੋਂ ਪੂਰੀਆਂ ਨਾ ਹੋਣ ਤਾਂ ਦੋ ਚਾਰ ਮਹੀਨੇ ਪਹਿਲਾਂ, ਦੋ ਤਿੰਨ ਮਹੀਨੇ ਪਹਿਲਾਂ ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਸੀ ਤੇ ਫਿਰ ਸਰਕਾਰ ਦੀ ਵਿਰੋਧਤਾ ਹੋਣੀ ਸ਼ੁਰੂ ਹੋ ਜਾਂਦੀ ਸੀ। ਅੱਜ ਆਲਮ ਪੰਜਾਬ ਦੇ ਵਿੱਚ ਇਹ ਹੈ ਕਿ ਦੋ ਸਾਲ ਹਲੇ ਸਰਕਾਰ ਨੂੰ ਰਹਿੰਦੇ ਸੀ ਤੇ ਸਰਕਾ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਉਹਦੇ ਵਿੱਚ ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਹੋਰ ਤਬਕਾ ਹੋਵੇ, ਉਹਨਾਂ ਨੇ ਇਹਨਾਂ ਦੀ ਸਪੀਡ ਚੈੱਕ ਕਰਨੀ ਸ਼ੁਰੂ ਕਰਤੀ ਸੀ। ਹੁਣ ਮੈਂ ਤੁਹਾਨੂੰ ਦੱਸ ਦਿਆਂ, ਇਹ ਜਿਹੜਾ ਭਗਵੰਤ ਮਾਨ ਸਾਹਿਬ ਹੈ, ਇਹ ਤਿੰਨ ਕਰੋੜ ਪੰਜਾਬੀਆਂ ਦਾ ਕਸਟੋਡੀਅਨ ਹੈ। ਇਹਦੇ ਇਸ ਮੋਢਿਆਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਇਹਨੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੀ ਬਰਕਰਾਰ ਰੱਖਣਾ, ਇਹਨੇ ਪੰਜਾਬ ਦੇ ਲੋਕਾਂ ਦਾ ਭਲਾ ਵੀ ਕਰਨਾ, ਭਲਾਈ ਸਕੀਮਾਂ ਵੀ ਇੰਪਲੀਮੈਂਟ ਕਰਨੀਆਂ ਨੇ ਔਰ ਇੱਥੇ ਦਾ ਇਨਫਰਾਸਟ੍ਰਕਚਰ ਕਾਇਮ ਕਰਨਾ, ਗੁੱਡ ਗਵਰਨੈਂਸ ਦੇਣੀ ਹੈ। ਇਹ ਜ਼ਿੰਮੇਵਾਰੀ ਮਾਨਯੋਗ ਮੁੱਖ ਮੰਤਰੀ ਦੀ ਹੈ। ਪਰ ਮੈਨੂੰ ਲੱਗਦਾ ਹੈ ਕਿ ਇਹ ਮੁੱਖ ਮੰਤਰੀ ਸਾਹਿਬ ਦੇ ਉੱਤੇ ਦਬਾਅ ਦਿੱਲੀ ਵਾਲਿਆਂ ਦਾ ਇੰਨਾ ਕੁ ਹੋ ਗਿਆ, ਇਹ ਜਿਹੜਾ ਆਪਣੇ ਆਪ ਨੂੰ ਲੋਕਾਂ ਦੇ ਹੌਂਕੇ ਹਟਕੋਰਿਆਂ ਦੀ ਗੱਲ, ਲੋਕਾਂ ਦੇ ਹੰਝੂਆਂ ਦੀ ਗੱਲ, ਲੋਕਾਂ ਦੇ ਵਹਿਣਾਂ ਦੀ ਗੱਲ, ਲੋਕਾਂ ਦੇ ਮੁਸੀਬਤਾਂ ਦੀ ਗੱਲ, ਲੋਕਾਂ ਦੇ ਚਿੱਟੇ ਸੱਥਰਾਂ ਦੀ ਗੱਲ ਕਰਦਾ ਕਰਦਾ ਅੱਜ ਇਹ ਦਿੱਲੀ ਦੀ ਚਾਕਰੀ ਕਰਕੇ ਪੰਜਾਬ ਦੇ ਹੱਕ ਜਿਹੜੇ ਸੀਗੇ, ਪੰਜਾਬ ਦੇ ਜਿਹੜੇ ਮਸਲੇ ਸੀਗੇ, ਉਹਨਾਂ ਨੂੰ ਇਹਨਾਂ ਨੇ ਬਿਲਕੁਲ ਵਿਸਾਰਤਾ। ਮੈਂ ਤੁਹਾਨੂੰ ਇੱਥੇ ਮੈਨੂੰ ਦੋ ਲਾਈਨਾਂ ਜਿਹੜੀਆਂ ਯਾਦ ਆ ਰਹੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਐ ਪੰਜਾਬ ਕਰਾਂ ਕੀ ਸਿਫਤ ਤੇਰੀ। ਅੱਜ ਆਲਮ ਪੰਜਾਬ ਦੇ ਵਿੱਚ ਇਹ ਹੈ ਕਿ ਐ ਪੰਜਾਬ ਕਰਾਂ ਕੀ ਸਿਫਤ ਤੇਰੀ, ਜਿਸਮ ਤੇਰੇ ਨੂੰ ਖਾਂਦੇ ਯੂਪੀ ਬਿਹਾਰ ਮੀਆਂ। ਰੇਤਾ ਬਜਰੀ ਪਾਣੀ ਜ਼ਮੀਰ ਨੂੰ ਨੋਚ ਕੁੱਤੇ, ਨਿਕਲਣ ਦੇਣ ਨਾ ਕੋਈ ਡਕਾਰ ਮੀਆਂ। ਭੇਡਾਂ ਕੁਰਸੀਆਂ ਅਤੇ ਵਿਛਾਉਣ ਦਰੀਆਂ, ਨੰਗ ਲੈ ਗਏ ਦੁੱਧ ਨਤਾਰ ਮੀਆਂ। ਭੈੜਾ ਇਨਕਲਾਬ ਵੀ ਜੁੱਤੀ ਚੱਟ ਬਣਿਆ, ਭੈੜਾ ਇਨਕਲਾਬ ਵੀ ਜੁੱਤੀ ਚੱਟ ਬਣਿਆ, ਠੱਗਾਂ ਦੀ ਕਰਦਾ ਜੈ ਜੈ ਕਾਰ ਮੀਆਂ। ਇਹ ਇਨਕਲਾਬ ਜਿਹੜਾ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦਾ ਭਰੋਸਾ ਏ ਸੀਐਮ ਸਾਹਿਬ ਅਖਵਾਉਂਦੇ ਸੀ, ਅੱਜ ਦਿੱਲੀ ਦੇ ਜਿਹੜੇ ਉਹ ਕੱਢੇ ਵੱਡੇ ਨਕਾਰੇ ਔਰ ਲੁਟੇਰੇ, ਮੈਂ ਸਪਸ਼ਟ ਤੌਰ ਤੇ ਕਹਿੰਦਾ, ਮੈਨੂੰ ਇਸ ਗੱਲ ਕਹਿਣ ਦੇ ਵਿੱਚ ਕੋਈ ਅਤਕਤ ਨਹੀਂ ਨਹੀਂ ਉਹਨਾਂ ਦਾ ਸਿਰਫ ਇੱਕ ਮਨਸੂਬਾ ਪੰਜਾਬ ਦੇ ਕੁਦਰਤੀ ਸਰੋਤਾਂ ਨੂੰ ਲੁੱਟਣਾ, ਪੰਜਾਬ ਦੇ ਆਰਥਿਕਤਾ ਨੂੰ ਡਾਮਾਡੋਲ ਕਰਨਾ, ਇੱਥੋਂ ਦੀ ਆਰਥਿਕ ਲੁੱਟ ਖਸੁੱਟ ਕਰਨੀ। ਉਹ ਲੁੱਟ ਖਸੁੱਟ ਕਰਕੇ ਉਹਨਾਂ ਨੇ ਦਿੱਲੀ ਦੇ ਵਿੱਚ ਜਾ ਕੇ ਵੜ ਜਾਣਾ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਲੋਕਾਂ ਲਈ ਖੜਨਾ ਚਾਹੀਦਾ, ਪਰ ਐਸਾ ਮੈਨੂੰ ਨਜ਼ਰ ਆ ਨਹੀਂ ਰਿਹਾ।
ਤੁਸੀਂ ਬੜਾ ਤੰਜ ਕੱਸਿਆ ਕਿ ਵੀ ਕੇਜਰੀਵਾਲ ਤੇ ਦਿੱਲੀ ਵਾਲਿਆਂ ਦੇ ਉੱਪਰ। ਹੁਣ ਇਹਦੇ ਨਾਲ ਨਾਲ ਇੱਕ ਗੱਲ ਇਹ ਵੀ ਕਹੀ ਜਾਂਦੇ ਨੇ ਕਿ ਵੀ ਜਿਵੇਂ ਆਪਣੇ ਬਿਕਰਮ ਸਿੰਘ ਮਜੀਠੀਆ ਉੱਪਰ ਕੇਸ ਚਲਾਇਆ ਇਹਨਾਂ ਨੇ ਵਿਜੀਲੈਂਸ ਦਾ, ਜਾਂ ਪੈਸੇ ਦੇ ਜਿਹੜਾ ਹੇਰ ਫੇਰ ਦਾ ਕਰਿਆ ਕਿ ਹਾਂ ਵੱਧ ਪ੍ਰਾਪਰਟੀ ਬਣਾਈ ਹੈ, ਕੁਝ ਵੀ ਕਰਿਆ ਇਹਨਾਂ ਨੇ, ਕੁਝ ਸਿੱਧ ਨਹੀਂ ਹੋ ਰਿਹਾ। ਜਿੰਨੇ ਵੀ ਕੁਝ ਜਿਵੇਂ ਉਹਨਾਂ ਨੂੰ ਮਿਲਣ ਜਾ ਰਹੇ ਨੇ ਜਾਂ ਕੋਈ ਗੱਲ ਹੋ ਰਹੀ ਹੈ, ਉਹ ਕੀ ਉਹ ਇੱਕ ਆਪਣੀ ਇਹ ਗੁੱਸਾ ਕੱਢ ਰਿਹਾ ਸਰਕਾਰ ਜਾਂ ਉਹਨਾਂ ਦਾ ਕੋਈ ਐਕਚੁਅਲ ਕੇਸ ਹੈ?
<laughs> ਇਹਦੇ ਵਿੱਚ ਬਹੁਤ ਸਾਰੀਆਂ, ਦੇਖੋ ਮੈਂ ਜੇ ਆਪਣੀ ਗੱਲ ਦੇ ਦੌਰਾਨ ਤੁਹਾਨੂੰ ਸਪਸ਼ਟ ਕਰਾਂ, ਇਹ ਜਿਹੜੇ ਮਤਲਬ ਸਰਕਾਰ ਹੈ ਨਾ, ਇਹ ਡਰਾਮਾ ਪਾਰਟੀ ਹੈ। ਇਹ ਸਰਕਾਰ ਨਹੀਂ, ਪੰਜਾਬ ਦੇ ਵਿੱਚ ਕੋਈ ਹਕੂਮਤ ਨਹੀਂ ਚੱਲ ਰਹੀ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਲੋਕਾਂ ਦੀ ਬਹੁਮਤ ਦੇ ਨਾਲ ਚੁਣੀ ਹੋਈ ਸਰਕਾਰ ਨਹੀਂ ਮਿਲੀ, ਉਹਨਾਂ ਨੂੰ ਮਿਲੀ ਇੱਕ ਡਰਾਮਾ ਮੰਡਲੀ, ਇੱਕ ਨਾਟਕ ਮੰਡਲੀ। ਉਹਦਾ ਅਸਰ ਇਹ ਹੈ ਕਿ ਦੇਖੋ ਅੱਜ ਪੰਜਾਬ ਦੀ ਸਮੁੱਚੀ ਵਜ਼ਾਰਤ, ਚਾਹੇ ਉਹ ਕੈਬਨਿਟ ਵਜ਼ੀਰ ਹੋਣ, ਚਾਹੇ ਐਮ ਐਲ ਏ ਹੋਣ, ਚਾਹੇ ਲੀਡਰ ਹੋਣ, ਉੱਥੇ ਬੈਠ ਕੇ ਝੂਠ ਪਰੋਸਦੇ ਨੇ, ਲੋਕਾਂ ਨੂੰ ਚੁਟਕਲੇ ਸੁਣਾਉਂਦੇ ਨੇ, ਲੋਕਾਂ ਦੀਆਂ ਤਾੜੀਆਂ ਖੱਟਦੀਆਂ ਨੇ ਖੱਟਦੇ ਨੇ, ਲੋਕਾਂ ਨੂੰ ਗੱਪਾਂ ਮਾਰਦੇ ਨੇ। ਹੁਣ ਇਹਨਾਂ ਨੇ ਦੇਖੋ, ਤੁਸੀਂ ਇਸ ਗੱਲ ਦਾ ਸਰਦਾਰ ਬਿਕਰਮ ਮਜੀਠੀਆ ਦਾ ਜ਼ਿਕਰ ਕੀਤਾ, ਉਹਦੇ ਵਿੱਚ ਇਹ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦਾ ਪ੍ਰਚਾਰ ਕਰ ਰਹੇ ਸੀ ਜੀ ਕਿ ਜੀ ਦੇਖੋ ਜੀ ਮਜੀਠੀਆ ਸਾਹਿਬ ਬੜਾ ਚਿੱਟੇ ਦਾ ਤਸਕਰ ਹੈ ਜੀ, ਇਹ ਤਾਂ ਪੰਜਾਬ ਦੇ ਵਿੱਚ ਚਿੱਟਾ ਲੈ ਕੇ ਆਇਆ ਜੀ, ਇਹ ਹੋਇਆ ਉਹ ਹੋਇਆ। ਉਹਨਾਂ ਤੇ ਜਦੋਂ ਮਾਮਲਾ ਇਹ ਇਹਨਾਂ ਨੇ ਦੋਸ਼ ਇਹਨਾਂ ਦੇ ਕੇਜਰੀਵਾਲ, ਇਹਨਾਂ ਦੇ ਆਕਾ ਦਿੱਲੀ ਦੇ ਕੇਜਰੀਵਾਲ ਸਾਹਿਬ ਨੇ ਜਦੋਂ ਉਹਨਾਂ ਤੇ ਦੋਸ਼ ਲਾਏ, ਤਾਂ ਫਿਰ ਉਹਨਾਂ ਨੇ ਜਦੋਂ ਉਹਨਾਂ ਤੇ ਡਿਫਰਮੇਸ਼ਨ ਦਾ ਕੇਸ ਪਾਇਆ ਤਾਂ ਪੰਦਰਾਂ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੇ ਜ਼ੁਬਾਨੀ ਨਹੀਂ, ਜ਼ੁਬਾਨੀ ਕਲਾਮੀ ਨਹੀਂ, ਲਿਖਤੀ ਐਡੇ ਵੱਡੇ ਕਾਗਜ਼ ਦੇ ਉੱਤੇ ਮਾਫੀ ਮੰਗ ਕੇ, ਨੱਕ ਰਗੜ ਕੇ ਮਾਫੀ ਮੰਗ ਕੇ ਗਿਆ। ਤੇ ਇਹ ਰਿਟਨ ਹੈ ਸਾਰਾ, ਔਨ the record ਹੈ। ਅਗਲੀ ਗੱਲ ਜਿਹੜੀ ਹੈਗੀ ਹੈ, ਉਸ ਤੋਂ ਬਾਅਦ ਇਹਨਾਂ ਨੇ ਹੁਣ ਕੀ ਕੀਤਾ, ਪਿਛਲੇ ਕਈ ਮਹੀਨਿਆਂ ਤੋਂ ਇਹ ਡੈਡਲਾਈਨ ਇਹਨਾਂ ਦੇ ਜਿਹੜੇ ਕੈਬਨਿਟ ਵਜ਼ੀਰ ਸੀ ਸਮੇਤ ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਕਹਿੰਦੇ ਸੀ ਜੀ ਅਸੀਂ ਇਕੱਤੀ ਮਾਰਚ ਤੱਕ ਨਸ਼ਾ ਖਤਮ ਕਰ ਦਾਂਗੇ ਜੀ, ਹੁਣ ਇਕੱਤੀ ਜੁਲਾਈ ਤੱਕ ਕਰ ਦਾਂਗੇ, ਫਿਰ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ। ਕੁਲਦੀਪ ਧਾਲੀਵਾਲ ਜੀ ਬੜੇ ਹੁੱਬ ਹੁੱਬ ਕੇ ਕਹਿੰਦੇ ਸੀ ਜੀ ਮੈਨੂੰ ਆਪਣੇ ਭਗਤ ਸਿੰਘ ਤੇ ਮਾਣ ਹੈ, ਮੈਨੂੰ ਆਪਣੇ ਭਗਵੰਤ ਸਿੰਘ ਮਾਨ ਤੇ ਮਾਣ ਹੈ, ਮੈਨੂੰ ਆਪਣੇ ਮੁੱਖ ਮੰਤਰੀ ਤੇ ਮਾਣ ਹੈ, ਇਕੱਤੀ ਮਾਰਚ ਨੂੰ ਹੋ ਜਾਏਗਾ ਦੋ ਹਜ਼ਾਰ ਚੌਵੀ ਨੂੰ। ਫਿਰ ਇਹਨਾਂ ਦੀ ਉਹ ਵੀ ਜਿਹੜੀ ਫੇਲ ਹੋ ਗਈ, ਗੱਲ ਫੇਲ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਡੈਡਲਾਈਨ ਦਿੱਤੀ ਇਕੱਤੀ ਮਈ ਦੋ ਹਜ਼ਾਰ ਪੱਚੀ। ਫਿਰ ਇਹਨਾਂ ਨੇ ਸਰਕਾਰ ਨੇ ਵੀ ਔਰ ਇਹਨਾਂ ਦੀ ਡੀਜੀਪੀ ਸਾਹਿਬ ਨੇ ਵੀ, ਗੌਰਵ ਯਾਦਵ ਜੀ ਨੇ ਵੀ ਇਸ ਗੱਲ ਦਾ ਖੁੱਲ੍ਹੇਆਮ ਪਬਲਿਕਲੀ ਐਲਾਨ ਕਰਤਾ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਅਸੀਂ ਪੰਜਾਬ ਦੇ ਵਿੱਚ ਮੁਕੰਮਲ ਜਿਹੜਾ ਸਫਾਇਆ ਕਰ ਦਾਂਗੇ। ਉਹਦਾ ਬੈਨਰ ਦਿੱਤਾ ਯੁੱਧ ਨਸ਼ਿਆਂ ਵਿਰੁੱਧ। ਉਹਦੇ ਆੜ ਦੇ ਵਿੱਚ ਮੈਂ ਤੁਹਾਨੂੰ ਅਰੋੜਾ ਸਾਹਿਬ ਦੱਸ ਦਿਆਂ, ਇਹ ਸਾਡੇ ਪੰਜਾਬ ਦਾ ਦੁਖਾਂਤ ਹੈ। ਅਸੀਂ ਲੋਕ ਲਾਈ ਲੱਗ ਹੈ, ਅਸੀਂ ਲੋਕ ਭੋਲੇ ਹੈ, ਅਸੀਂ ਲੋਕ ਲੋਕ ਮਤਲਬ ਲੀਡਰਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ, ਉਹ ਸਾਡੀ ਜ਼ਿੰਦਗੀ ਨੂੰ ਬੜੀ ਭਾਰੀ ਪੈਂਦੀਆਂ। ਤੇ ਇਹੀ ਕਾਰਨ ਸਾਡੇ ਨਾਲ ਹੁਣ ਹੋਇਆ। ਜਦੋਂ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੂਵਮੈਂਟ ਚਲਾਈ, ਉਹਦੇ ਵਿੱਚ ਉਹਦੀ ਹਕੀਕਤ ਇਹ ਹੈ ਕਿ ਉਹਦੀ ਆੜ ਦੇ ਵਿੱਚ ਪੰਜਾਬ ਦੇ ਵਿੱਚ ਉੱਨੀ ਸੌ ਅੱਸੀਵਿਆਂ ਦਾ, ਉੱਨੀ ਸੌ ਨੱਬਿਆਂ ਦਾ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕਰਤਾ ਹੈ। ਤੁਸੀਂ ਪੁੱਛੋਗੇ ਕਿਵੇਂ? ਉਹਦੇ ਵਿੱਚ ਇਹ ਹੈ ਕਿ ਜਿਹੜੇ ਲੋਕ ਨਸ਼ੇੜੀ ਸੀ, ਜਿਹੜੇ ਲੋਕ ਆਮ ਘਰਾਂ ਦੇ, ਗਰੀਬ ਘਰਾਂ ਦੇ, ਮਜ਼ਦੂਰ ਪਰਿਵਾਰਾਂ ਦੇ ਬੱਚੇ ਸੀ, ਨੌਜਵਾਨ ਸੀ, ਉਹਨਾਂ ਨੂੰ ਇਹਨਾਂ ਨੇ ਚੱਕ ਚੱਕ ਕੇ ਥਾਣਿਆਂ ਦੇ ਵਿੱਚ ਦਿੱਤਾ ਕਿ ਅਸੀਂ ਨਸ਼ਾ ਤਸਕਰ ਫੜ ਲਈ। ਔਰ ਉਸ ਦੇ ਦੇਖੋ ਝੂਠੇ ਪੁਲਿਸ ਆਪਣੇ ਨਸ਼ਿਆਂ ਦੀ ਆੜ ਦੇ ਵਿੱਚ, ਗੈਂਗਸਟਰ ਦੀ ਆੜ ਦੇ ਵਿੱਚ ਔਰ ਗੈਰ ਸਮਾਜਿਕ ਤੱਤਾਂ ਦੀ ਆੜ ਦੇ ਵਿੱਚ ਪੰਜਾਬ ਦੇ ਮਜ਼ਦੂਰ ਘਰਾਂ ਦੇ ਨੌਜਵਾਨਾਂ ਨੂੰ ਪੈਰਾਂ ਦੇ ਵਿੱਚ ਗੋਲੀਆਂ ਮਾਰ ਕੇ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਜਿਹੜਾ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਵੀ ਬਣਾਏ ਔਰ ਜ਼ਖਮੀ ਕਰਕੇ ਉਹਨਾਂ ਨੂੰ ਜਿਹੜਾ ਗੈਂਗਸਟਰ ਵੀ ਬਣਾਇਆ ਔਰ ਉਹਨਾਂ ਨੂੰ ਜਿਹੜਾ ਚਿੱਟੇ ਦੇ ਵਪਾਰੀ ਵੀ ਬਣਾਇਆ। ਸੋ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜੇ ਮਗਰਮੱਛ ਸੀ, ਦੇਖੋ ਇੰਸਪੈਕਟਰ ਇੰਦਰਜੀਤ ਸਿੰਘ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਹੈ, ਬੇਸ਼ੁਮਾਰ ਉਹਦੇ ਤੇ ਪਰਚੇ ਦਰਜ ਨੇ। ਇੱਕ ਹਕ ਜਿਹੜਾ ਡੀਐਸਪੀ ਹਕੀਕਤ ਸਿੰਘ ਹੈ, ਉਹਦੇ ਬੇਸ਼ੁਮਾਰ ਪਰਚੇ ਉਹਦੇ ਤੇ ਦਰਜ ਨੇ, ਪਟਿਆਲਾ ਜੇਲ੍ਹ ਦੇ ਵਿੱਚ ਜਿਹੜਾ ਉਹ ਹੈਗਾ, ਤੇ ਉਹਦੀਆਂ ਸਰਕਾਰ ਜਿਹੜੀ ਪੁਸ਼ਤ ਪਨਾਹੀ ਕਰਦੀ ਹੈ। ਇਹਨਾਂ ਦਾ ਆਪਣਾ ਮੰਤਰੀ ਜਿਹੜਾ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਰੋਪੜ ਜੇਲ੍ਹ ਦੇ ਵਿੱਚ ਰਿਹਾ, ਸਰਕਾਰ ਉਹਦੀਆਂ ਲੱਤਾਂ ਦੱਬਦੀ ਰਹੀ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਆੜ ਦੇ ਵਿੱਚ ਜਿਹੜੇ ਸਹੀ ਮਾਇਨਿਆਂ 'ਚ ਅਸਲ ਮਾਇਨਿਆਂ ਦੇ ਵਿੱਚ ਦੋਸ਼ੀ ਸੀ ਉਹਨਾਂ ਤੇ ਕਾਰ ਆ। ਦੇਖੋ, ਗੁਰਦੀਪ ਰਾਣੋ ਹੈ, ਉਹਦੇ ਘਰ ਨੂੰ ਕਿਉਂ ਨਹੀਂ ਢਾਇਆ? ਆ ਇੱਕ ਬੀਬੀ ਹੋਰ ਚਿੱਟੇ ਵਾਲੀ ਜਿਹੜੀ ਥਾਰ ਬੀਬੀ ਜਿਹਨੂੰ ਕਹਿੰਦੇ ਆ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰੀ। ਉਹ ਤਾਂ ਚਲੋ ਜਦੋਂ ਲੋਕਾਂ ਦਾ ਵਿਦਰੋਹ ਹੋਇਆ ਮਾੜੀ ਮੋਟੀ ਇਹਨਾਂ ਨੇ ਖਾਨਾ ਪੂਰਤੀ ਕੀਤੀ ਹੈ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂ ਕਿ ਇਹ ਇੱਕ ਇਹਨਾਂ ਇਹ ਮੂਵਮੈਂਟ ਲੋਕਾਂ ਦੇ ਵਿੱਚ ਜਦੋਂ ਫੇਲ ਹੋਈ, ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਵੀ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੈ, ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਅਸੀਂ ਲੋਕਾਂ ਦੀ ਹਮਦਰਦੀ ਹਾਸਲ ਕਰਨ ਵਾਸਤੇ, ਆਪਣੇ ਕਾਲੇ ਕਾਰਨਾਮਿਆਂ ਦੇ ਉੱਤੇ ਪਰਦਾ ਪਾਉਣ ਵਾਸਤੇ ਅਸੀਂ ਹੁਣ ਇਸ ਤਰ੍ਹਾਂ ਕਰਦੇ, ਇੱਕ ਨਵੀਂ ਸਕੀਮ ਚੱਲੀ ਕਿ ਮਜੀਠੀਆ ਸਾਹਿਬ ਦੇ ਉੱਤੇ ਪਰਚਾ ਦੇ ਦਈਏ। ਪ੍ਰਚਾਰ ਕੀਤਾ, ਅਸੀਂ ਬਹੁਤ ਵੱਡਾ ਨਸ਼ਾ ਤਸਕਰ ਫੜ ਲਿਆ, ਅਸੀਂ ਬਹੁਤ ਵੱਡੀ ਮੱਲ ਮਾਰ ਲਈ, ਜਿਹੜਾ ਜੀ ਚਿੱਟੇ ਦਾ ਪੈਦਾਇਸ਼ੀ ਸੀਗਾ, ਜਿਹੜਾ ਚਿੱਟਾ ਸਪਲਾਈ ਕਰਦਾ ਸੀ, ਜਿਹੜਾ ਪੰਜਾਬ ਦੇ ਵਿੱਚ ਚਿੱਟਾ ਲੈ ਕੇ ਆਇਆ। ਸੋ ਜਦੋਂ ਇਹਦੇ ਭੇਤ ਉਦੋਂ ਖੁੱਲ੍ਹ ਗਿਆ ਜਦੋਂ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੇ ਘਰ ਦੇ ਵਿੱਚ ਰੇਡ ਹੁੰਦੀ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਰੇਡ ਹੁੰਦੀ ਹੈ, ਉਹਨਾਂ ਨੂੰ ਮਿਲਣ ਆਏ ਹਲਕੇ ਦੇ ਲੋਕਾਂ ਨਾਲ ਪੁਲਿਸ ਜਿਹੜਾ ਵਿਜੀਲੈਂਸ ਨੇ ਦੁਰਵਿਵਹਾਰ ਕੀਤਾ, ਉਹਨਾਂ ਦੀ ਇਲੈਕਟਡ ਜਿਹੜੀ ਧਰਮ ਪਤਨੀ ਹੈ ਬੀਬਾ ਗਨੀਵ ਕੌਰ ਮਜੀਠੀਆ ਜੀ ਐਮ ਐਲ ਏ ਨੇ, ਸਿਟਿੰਗ ਐਮ ਐਲ ਏ ਨੇ, ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ। ਸਵੇਰੇ ਤੜਕੇ ਉੱਠਦੇ ਬੱਚਿਆਂ ਨੂੰ ਜਿਹੜੇ ਟੇਬਲ ਬ੍ਰੇਕਫਾਸਟ ਦੇ ਟੇਬਲ ਤੇ ਸੀ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ। ਔਰ ਦੇਖੋ ਹਾਸੋਹੀਣੀ ਗੱਲ ਇਹ ਹੋਈ ਕਿ ਜਿਹੜਾ ਇਸ ਗੱਲ ਦਾ ਰੇਡ ਤੋਂ ਬਾਅਦ ਜੋ ਖੁਲਾਸਾ ਕਰਨਾ ਸੀ ਇਨਵੈਸਟਿੰਗ ਏਜੰਸੀ ਦਾ ਕੰਮ ਹੈ, ਵਿਜੀਲੈਂਸ ਦਾ ਕੰਮ ਸੀ, ਉਹ ਰੇਡ ਦੇ ਦੌਰਾਨ ਉਹਨਾਂ ਨੂੰ ਕੀ ਉਹਨਾਂ ਨੇ ਰਿਕਵਰ ਕੀਤਾ, ਕਿਆ ਕਿਆ ਤੱਥ ਸਾਹਮਣੇ ਆਏ, ਉਹ ਆ ਕੇ ਮੀਡੀਆ ਨੂੰ ਜਿਹੜਾ ਬਰੀਫ ਕਰਦੇ। ਪਰ ਹੋਇਆ ਉਲਟ, ਹਲੇ ਰੇਡ ਚੱਲ ਰਹੀ ਸੀ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕੈਬਨਿਟ ਵਜ਼ੀਰ ਸੀ, ਜਿਨ੍ਹਾਂ ਨੂੰ ਆਪਣੇ ਮਹਿਕਮੇ ਦਾ ਵੀ ਪਤਾ ਨਹੀਂ ਹੈਗਾ, ਉਹ ਤਾਂ ਬਿਨਾਂ ਮਹਿਕਮੇ ਤੋਂ ਹੀ ਕੈਬਨਿਟ ਮੰਤਰੀ ਬਣੇ ਰਹੇ, ਤੇ ਉਹ ਆ ਕੇ ਪ੍ਰੈਸ ਨੂੰ ਮੀਡੀਆ ਨੂੰ ਸੰਬੋਧਨ ਕਰਕੇ ਕਹਿੰਦੇ ਨੇ ਜੀ ਕਿ ਜੀ ਇੰਨੇ ਲੈਪਟਾਪ ਮਿਲ ਗਏ, ਉਨੱਤੀ ਫੋਨ ਮਿਲ ਗਏ। ਉਹ ਦੇਖੋ ਇਹ ਸਭ ਬਕਵਾਸ ਮਾਰਿਆ ਇਹਨਾਂ ਨੇ, ਸਾਰਾ ਝੂਠ ਬੋਲਿਆ, ਸਾਰਾ ਲੋਕਾਂ ਨੂੰ ਝੂਠ ਪਰੋਸਿਆ, ਲੋਕਾਂ ਨੂੰ ਗੁੰਮਰਾਹ ਕੀਤਾ, ਨਸ਼ੇ ਦਾ ਤਸਕਰ ਫੜ ਲਿਆ। ਉਸ ਤੋਂ ਬਾਅਦ ਹੁਣ ਜਦੋਂ ਪਰਚਾ ਹੁੰਦਾ ਹੈ, ਪਰਚਾ ਹੁੰਦਾ ਜਿਹੜੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤੇਰਾਂ ਦੇ ਵਿੱਚ ਇੱਕ ਏ ਤੇ ਇੱਕ ਬੀ ਦੇ ਵਿੱਚ ਤੇਰਾਂ ਇੱਕ ਸੌਰੀ ਜਿਹੜਾ ਪ੍ਰੀਵੈਂਸ਼ਨ ਆਫ ਕਰਪਸ਼ਨ ਹੈ ਪੀਸੀ ਐਕਟ ਲਗਾਇਆ, ਉਹਦੇ ਵਿੱਚ ਉਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਉਹ ਆਮਦਨ ਤੋਂ ਜ਼ਿਆਦੇ ਉਹਨਾਂ ਨੇ ਜਿਹੜੀ ਸਰੋਤ ਆਮਦਨ ਸਰੋਤਾਂ ਤੋਂ ਜ਼ਿਆਦਾ ਜਾਇਦਾਦ ਬਣਾਈ ਹੈ। ਹੁਣ ਦੇਖੋ ਪ੍ਰਚਾਰ ਕਰ ਰਿਹਾ ਯੁੱਧ ਨਸ਼ਿਆਂ ਵਿਰੁੱਧ, ਪ੍ਰਚਾਰ ਕਰ ਰਿਹਾ ਕਿ ਨਸ਼ੇ ਦਾ ਬਹੁਤ ਵੱਡਾ ਤਸਕਰ ਫੜ ਲਿਆ ਤੇ ਪਰਚਾ ਦੇ ਰਿਹਾ ਉਹਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ, ਬਿਲਕੁਲ ਇਹਦੇ ਵਿੱਚ ਕੋਈ ਸੱਚਾਈ ਨਹੀਂ। ਔਰ ਹੁਣ ਜਿਹੜੀ ਤਾਜ਼ਾ ਸਥਿਤੀ ਹੈ ਮੈਂ ਤੁਹਾਨੂੰ ਦੱਸ ਦਿਆਂ, ਹਲੇ ਪਲ ਪਰਸੋਂ ਜਿਹੜਾ ਗੌਰਮੈਂਟ ਆਫ ਪੰਜਾਬ ਨੇ ਇੱਕ ਐਫੀਡੇਵਿਟ ਫਾਈਲ ਕੀਤਾ, ਉਹਦੇ ਵਿੱਚ ਨਾ ਉਨੱਤੀ ਮੋਬਾਈਲਾਂ ਦੀ ਗੱਲ, ਨਾ ਚਾਰ ਲੈਪਟਾਪਾਂ ਦੀ ਗੱਲ, ਨਾ ਕਿਸੇ ਹੋਰ ਕਿਸੇ ਜ਼ਿਆਦਾ ਕਿਸੇ ਹੋਰ ਜਿਹੜੀ ਵਸਤੂ ਦੀ ਚੀਜ਼ ਵਸਦੀ ਕਿਸੇ ਹੋਰ ਆਰਟੀਕਲ ਦੀ ਗੱਲ। ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ, ਉਹਦੇ ਵਿੱਚ ਕੀ ਕਹਿੰਦੇ ਜੀ ਕਿ ਮਜੀਠੀਆ ਸਾਨੂੰ ਮੁੱਛਾਂ ਕਹਿੰਦੇ ਮਰੋੜ ਕੇ ਡਰਾਉਂਦਾ ਤੇ ਸਾਡੇ ਪੱਟਾਂ ਤੇ ਥਾਪੀਆਂ ਮਾਰ ਕੇ ਸਰਕਾਰ ਨੂੰ ਡਰਾਉਂਦਾ। ਆਹ ਤਾਂ ਉਹਨਾਂ ਨੇ ਦੋਸ਼ ਲਾਏ। ਕਿੰਨੀ ਦੇਖੋ ਬੜੀ ਹਾਸੋਹੀਣੀ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ ਬਣੀ ਹੋਈ ਹੈ, ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ।
ਇਹ ਤਾਂ ਹੋ ਗਈ ਆਮ ਆਦਮੀ ਪਾਰਟੀ ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਵੀ ਅਕਾਲੀ ਦਲ ਦੀ। ਅਕਾਲੀ ਦਲ ਦਾ ਇਸ ਟਾਈਮ ਜੋ ਗ੍ਰਾਫ ਹੈ, ਇੱਕ ਰੈਲੀ ਵੀ ਕੀਤੀ ਹੈ ਤੁਸੀਂ ਮੋਹਾਲੀ, ਜਿਹਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਸੀਗਾ। ਤੇ ਦਰਸ਼ਕੋ, ਮੈਂ ਦੱਸਣਾ ਚਾਹੁੰਦਾ, ਇਹਨਾਂ ਨੇ ਮੋਹਾਲੀ ਇੱਕ ਰੈਲੀ ਕੀਤੀ ਹੈ ਬਾਦਲ ਸਾਹਿਬ ਦੇ ਨਾਲ ਜਿਹੜੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਬਹੁਤ ਵੱਡਾ ਹਜੂਮ ਇਕੱਠਾ ਹੋਇਆ ਸੀ ਉੱਥੇ। ਉਹਦੇ ਕਰਕੇ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਕਿ ਉਹਦਾ ਕੋਈ ਤੁਹਾਡਾ ਪਲੇਟਫਾਰਮ ਤੁਹਾਨੂੰ ਨਜ਼ਰ ਆ ਰਿਹਾ?
ਦੇਖੋ ਗੱਲ ਉਹੀ ਹੈ, ਦੇਖੋ ਇਹ ਜਿਹੜੀ ਸਰਕਾਰ ਹੈ ਅੱਜ ਪੰਜਾਬ ਦੇ ਜਿਹੜਾ ਮਤਲਬ ਗੁਰੂਗ੍ਰਾਮ ਜਿਹੜਾ ਗੁੜਗਾਵਾਂ ਔਰ ਨੋਇਡਾ ਦੀ ਤਰਜ਼ ਦੇ ਉੱਤੇ ਉੱਥੋਂ ਦੇ ਵੱਡੇ ਵੱਡੇ ਖਾਨਦਾਨੀ ਰਈਸ ਬਿਲਡਰਾਂ ਦੇ ਨਾਲ ਮਿਲ ਕੇ ਪੰਜਾਬ ਨੂੰ ਬੰਜਰ ਬਣਾਉਣ ਦੀ ਤਿਆਰੀ ਕਰ ਰਹੀ ਹੈ। ਉਹਦੇ ਦੋ ਮਨਸੂਬੇ ਨੇ, ਇੱਕ ਤੇ ਪਾਸੇ ਤਾਂ ਇੱਕ ਪਾਸੇ ਤਾਂ ਅਸੀਂ ਜਿਹੜਾ ਪੈਸਾ ਲੁੱਟਣਾ ਪੰਜਾਬ ਦੇ ਵਿੱਚੋਂ, ਦੂਸਰੀ ਮਨਸਾ ਇਹਨਾਂ ਦੀ ਹੈਗੀ ਹੈ ਕਿ ਕਿਸਾਨਾਂ ਨੂੰ ਇਹਨਾਂ ਨੇ ਉਹਨਾਂ ਨੂੰ ਤਬਾਹ ਕਰਨਾ, ਬਰਬਾਦ ਕਰਨਾ, ਮੰਗਤੇ ਬਣਾ ਕੇ ਰੋਡ ਦੇ ਕਿਨਾਰੇ ਉਹਨਾਂ ਨੂੰ ਭੀਖ ਮੰਗਣ ਵਾਸਤੇ ਮਜਬੂਰ ਕਰਨਾ। ਦੋ ਮਕਸਦ ਨੇ। ਔਰ ਤੁਸੀਂ ਦੇਖ ਲਓ ਅੱਜ ਪੰਜਾਬ ਦੇ ਵਿੱਚ ਤਰੇਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ ਲੈਂਡ ਪੂਲਿੰਗ ਸਕੀਮ। ਇੱਥੇ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ ਕਿ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ ਹੈ, ਇਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਨੇ ਵੀ ਜ਼ਿਮੀਂਦਾਰਾਂ ਦੀ ਜ਼ਮੀਨ ਐਕਵਾਇਰ ਕੀਤੀ ਸੀ। ਉਹਦੇ ਵਿੱਚ ਅਸੀਂ ਬਹੁਤ ਸਾਰੇ ਉਹਦੇ ਵਿੱਚ ਅਸੀਂ ਅਵਾਰਡ ਵੀ ਦਿੱਤਾ ਸੀ। ਦੇਖੋ ਅਸੀਂ ਹਜ਼ਾਰ ਗਜ਼ ਦਾ ਉਹਨੂੰ ਜਿਹੜਾ ਰੈਜ਼ੀਡੈਂਸ਼ੀਅਲ, ਦੋ ਸੌ ਗਜ਼ ਦਾ ਉਹਨੂੰ ਕਮਰਸ਼ੀਅਲ, ਉਸ ਤੋਂ ਬਾਅਦ ਜਿੰਨਾ ਉਸ ਸਮੇਂ ਜਿਹੜਾ ਮਾਰਕੀਟ ਦਾ ਰੇਟ ਸੀ ਜ਼ਮੀਨ ਦਾ, ਫੋਰ ਐਗਜ਼ਾਮਪਲ ਦਸ ਲੱਖ ਰੁਪਏ ਕਿੱਲਾ ਸੀ, ਅਸੀਂ ਚਾਲੀ ਲੱਖ ਰੁਪਏ ਕਿੱਲਾ ਦਿੱਤਾ, ਡੀਸੀ ਰੇਟ ਤੋਂ ਚਾਰ ਗੁਣਾ ਜ਼ਿਆਦਾ ਦਿੱਤਾ। ਉਸ ਤੋਂ ਬਾਅਦ ਉਸ ਮੰਨ ਲਓ ਕਿਸੇ ਕੋਲੇ ਦਸ ਕਿੱਲੇ ਹੈ, ਉਹਨੇ ਇੱਕ ਕਰੋੜ ਦੀ ਜ਼ਮੀਨ ਵੇਚਤੀ, ਇੱਕ ਕਰੋੜ ਦੀ ਜ਼ਮੀਨ ਦੇ ਨਾਲ ਉਹਨੇ ਅੱਗੇ ਜਾ ਕੇ ਕਿੰਨੀ ਜ਼ਮੀਨ ਲੈਣੀ ਹੈ, ਜਿੱਥੇ ਜ਼ਮੀਨ ਲੈਣੀ ਹੈ, ਉਹਦੀ ਜਿਹੜੀ ਸਟੈਂਪ ਡਿਊਟੀ ਸੀ ਉਹ ਬਿਲਕੁਲ ਬਾਦਲ ਸਾਹਿਬ ਨੇ ਬਿਲਕੁਲ ਫ੍ਰੀ ਕਰਤੀ। ਔਰ ਜੇ ਉਹਨੂੰ ਇੱਕ ਟਿਊਬਵੈੱਲ ਦਾ ਕਨੈਕਸ਼ਨ ਵੀ ਉਹਨੂੰ ਫ੍ਰੀ ਜਿਹੜਾ ਦੇਣ ਦਾ ਐਲਾਨ ਕੀਤਾ ਸੀ ਔਰ ਦਿੰਦੇ ਰਹੇ ਅਸੀਂ। ਹੁਣ ਜਿਹੜੀ ਅੱਜ ਦੀ ਪਾਲਿਸੀ ਹੈ ਇਹ ਲੈਂਡ ਪੂਲਿੰਗ ਸਕੀਮ ਨਹੀਂ ਹੈਗੀ, ਇਹ ਉਹਦੀ ਆੜ ਦੇ ਵਿੱਚ land looting land grabbing scheme ਹੈ। ਉਹਦੇ ਵਿੱਚ ਦੇਖੋ ਅਸੀਂ ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਇਸ ਗੱਲ ਲਈ ਬਜਿੱਦ ਹੈ, ਇਸ ਗੱਲ ਲਈ ਅੜਿੱਲ ਹੈ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਧੋਖਾ ਨਹੀਂ ਹੋਣ ਦੇਣਾ। ਉਹਨਾਂ ਦੀਆਂ ਝੋਟੇ ਦੇ ਸਿਰ ਵਰਗੀਆਂ ਜਰਖੇਜ ਜ਼ਮੀਨਾਂ ਜਿਹੜੀਆਂ ਦੇਸ਼ ਦੇ ਭੰਡਾਰ ਦੇ ਵਿੱਚ ਪਚਾਸੀ ਪਰਸੈਂਟ ਯੋਗਦਾਨ ਪਾਉਂਦੀਆਂ ਨੇ ਅੰਨ ਭੰਡਾਰ ਦੇ ਵਿੱਚ, ਉਹਨਾਂ ਦੀਆਂ ਜ਼ਮੀਨਾਂ ਅਸੀਂ ਖੋਹ ਕੇ ਇੱਥੇ ਜਿਹੜੇ ਇੱਟਾਂ ਦੇ ਮਹਿਲ ਨਹੀਂ ਬਣਨ ਦੇਣੇ, ਪੱਥਰਾਂ ਦੇ ਮਹਿਲ ਨਹੀਂ ਬਣਨ ਦੇਣੇ। ਕਿਉਂਕਿ ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਕੋਈ ਬੇੜਾ ਹੀ, ਉਹਦਾ ਤਾਂ ਸਾਫ਼ ਹੈ ਜੀ, ਉਹਦਾ ਤਾਂ ਬਿਲਕੁਲ ਨਹੀਂ ਉਹਨੇ ਆਉਣਾ।
ਉਹ ਚਾਹੇ ਕੋਈ ਆਮ ਆਦਮੀ ਪਾਰਟੀ ਵੀ ਹੈ।
ਉਹ ਪੰਜਾਬ ਦੇ ਵਿੱਚ ਲੋਕ ਉਸ ਤੋਂ ਅੱਕ ਚੁੱਕੇ ਹੈ, ਕਿਉਂ ਉਹ ਤਾਂ ਬਿਲਕੁਲ ਕਿਸੇ ਉਹਦੇ ਵਿੱਚ ਰੱਬ ਜੱਗ 'ਚ ਹੀ ਨਹੀਂ। ਉਹਦਾ ਸੁਪੜਾ ਪੰਜਾਬ ਦੇ ਵਿੱਚ ਉਹਦੀ ਪੈਦਾਇਸ਼ ਹੋਈ ਸੀ ਤੇ ਪੰਜਾਬ ਦੇ ਵਿੱਚੋਂ ਹੀ ਉਹਦੀ ਅਰਥੀ ਸਮੇਟ ਕੇ ਲੋਕ ਦਿੱਲੀ ਛੱਡ ਕੇ ਆਉਣਗੇ, ਕਿਉਂਕਿ ਦਿੱਲੀ ਦੀਆਂ ਜੇਲ੍ਹਾਂ ਕੇਜਰੀਵਾਲ ਸਾਹਿਬ ਨੂੰ ਬੜੀ ਬੇਸਬਰੀ ਦੇ ਨਾਲ ਉਡੀਕ ਰਹੀਆਂ। ਉਹ ਤਾਂ ਸਿਰਫ ਆਪਣਾ ਆਪਣੀ ਜਾਨ ਬਚਾ ਕੇ ਪੰਜਾਬ ਦੇ ਵਿੱਚ ਲੁਕਦਾ ਫਿਰਦਾ।
ਹੁਣ ਇੱਕ ਲਾਸਟ ਗੱਲ ਇਹ ਦੱਸੋ ਕਿ ਜੋ ਆਪਾਂ ਹਾਲਾਤ ਤੁਸੀਂ ਦੱਸ ਰਹੇ ਵੀ ਸ਼੍ਰੋਮਣੀ ਅਕਾਲੀ ਦਲ ਖੜਾ ਹੋਏਗਾ ਜਾਂ ਖੜਾ ਹੋ ਰਿਹਾ, ਰੈਲੀਆਂ ਕਰ ਰਹੇ ਹੋ, ਸੁਖਬੀਰ ਸਿੰਘ ਬਾਦਲ ਮਿਹਨਤ ਕਰ ਰਹੇ ਨੇ, ਕਿ ਜਿਹੜਾ ਤੁਹਾਡਾ ਬਾਗੀ ਧੜਾ ਹੈ ਕੀ ਹੁਣ ਤੁਸੀਂ ਨਾਲ ਲੈ ਰਹੇ ਹੋ, ਕੋਸ਼ਿਸ਼ ਕਰ ਰਹੇ ਹੋ ਕਿ ਹਾਂ ਵੀ ਤੁਸੀਂ ਨਾਲ ਲੈ ਕੇ ਚੱਲੀਏ ਇਹਨਾਂ ਨੂੰ, ਕੋਈ ਐਸੀ ਤੁਹਾਡੀ ਗੱਲਬਾਤ ਚੱਲ ਰਹੀ ਹੈ?
ਦੇਖੋ, ਮੈਂ ਫੇਰ ਤੁਹਾਨੂੰ ਇੱਥੇ ਸਪਸ਼ਟ ਕਰ ਦਿਆਂ ਕਿ ਜਿਹੜਾ ਪੰਜਾਬ ਦਾ ਦਰਦਮੰਦ ਦਰਦਮੰਦ ਹੈ, ਕੋਈ ਵੀ ਜਿਹੜਾ ਪੰਜਾਬ ਦਾ ਦਰਦ, ਸਿੱਖੀ ਦਾ ਦਰਦ, ਪੰਥ ਦਾ ਦਰਦ, ਸਿੱਖੀ ਰੋਹ ਰਵਾਇਤਾਂ ਰਵਾਇਤਾਂ ਦੀ ਗੱਲ, ਪੰਥਕ ਸਿਧਾਂਤਾਂ ਦੀ ਗੱਲ ਰੱਖ ਕੇ ਪੰਜਾਬ ਦਾ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਅਲਾਇੰਸ, ਕਿਸੇ ਵੀ ਤਰ੍ਹਾਂ ਦਾ ਸਹਿਯੋਗ ਕਰਨਾ ਚਾਹੁੰਦਾ ਹੈ, ਉਹਨੂੰ ਅਸੀਂ ਦੋਨੋਂ ਬਾਹਾਂ ਖਿਲਾਰ ਕੇ, ਉਹਨੂੰ ਅੱਡ ਕੇ, ਅਸੀਂ ਉਹਦੇ ਚਰਨੀ ਨਤਮਸਤਕ ਹੋ ਕੇ ਉਹਨੂੰ ਅਸੀਂ ਕਲਾ ਵਿੱਚ ਲਵਾਂਗੇ। ਪਰ ਜਿਨ੍ਹਾਂ ਲੋਕਾਂ ਨੇ ਔਖੇ ਸਮੇਂ ਵੇਲੇ ਪੰਥ ਵਿਰੋਧੀ ਸ਼ਕਤੀਆਂ ਦੇ ਨਾਲ ਮਿਲ ਕੇ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਰਕਾਰ ਦੇ ਵਿਰੁੱਧ ਜਿਹੜਾ ਜਿਨ੍ਹਾਂ ਨੇ ਤਰੱਦਦ ਕੀਤਾ, ਜਿਨ੍ਹਾਂ ਨੇ ਐਕਟੀਵਿਟੀ ਕੀਤੀ, ਜਿਨ੍ਹਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ, ਉਹਨਾਂ ਨੂੰ ਅਸੀਂ ਕਦੇ ਵੀ ਹਰਗਿਜ਼ ਆਪਣੇ ਨਾਲ ਨਹੀਂ ਲਾਵਾਂਗੇ। ਉਹ ਛੱਡ, ਚਾਹੇ ਇੱਕ ਹੋਵੇ, ਚਾਹੇ ਦੋ ਹੋਵੇ, ਚਾਹੇ ਦਸ ਹੋਵੇ, ਚਾਹੇ ਨਾਡੂ ਖਾਂ ਹੋਵੇ, ਚਾਹੇ ਨਾਡੂ ਖਾਂ ਦਾ ਬਾਪ ਹੋਵੇ, ਕਿਉਂਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਹੜੇ ਬੜੇ ਬੇਬਾਕੀ ਦੇ ਨਾਲ, ਬੜੇ ਤਰੀਕੇ ਦੇ ਨਾਲ, ਬੜੇ ਸਿਸਟਮੈਟਿਕਲੀ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਲੜ ਸਕਦੇ ਆ, ਅੜ ਸਕਦੇ ਆ ਔਰ ਖੜ ਸਕਦੇ ਆ। ਔਰ ਬਾਕੀ ਦੇ ਤਾਂ ਸਾਰੇ ਜਿਹੜੇ ਹੈਗੇ ਆ ਉਹ ਲੀਰਾਂ ਨੇ ਜੀ, ਜਿੱਧਰ ਨੂੰ ਕਿਸੇ ਨੂੰ ਕਿਸੇ ਨੇ ਮਾਰਤੀ, ਕਿਸੇ ਨੇ ਕਿੱਕ ਮਾਰਤੀ, ਉਧਰ ਨੂੰ ਦੌੜ ਜਾਂਦੇ ਨੇ। ਪਰ ਪੰਜਾਬ ਦੇ ਹੱਕਾਂ ਲਈ ਜੇ ਡਟ ਕੇ ਕੋਈ ਖੜਾ, ਅੱਜ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਮੈਂ ਲੋਕਾਂ ਨੂੰ ਵੀ ਤੁਹਾਡੇ ਜਰੀਏ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਆਓ, ਠੀਕ ਹੈ, ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਗੁਨਾਮੀਆਂ, ਜਦੋਂ ਬੰਦਾ ਕਰਮ ਕਰਦਾ, ਜਿਹੜੇ ਬੰਦੇ ਨੇ ਕੋਈ ਕੰਮ ਨਹੀਂ ਕਰਨਾ ਉਸ ਤੋਂ ਤਾਂ ਗਲਤੀ ਹੋਣੀ ਹੋਣੀ, ਜਿਹੜਾ ਬੰਦਾ ਕੰਮ ਕਰੇਗਾ ਉਹ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਵੀ ਸਕਦੀਆਂ। ਜੇ ਕੋਈ ਬੀਤੇ ਸਮੇਂ ਦੌਰਾਨ ਕੋਈ ਐਸੀ ਗਲਤੀ, ਕੋਈ ਨੌਬਤ ਆਈ ਵੀ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ, ਕਿਸਾਨੀ ਨੂੰ, ਮਜ਼ਦੂਰਾਂ ਨੂੰ, ਦਲਿਤਾਂ ਨੂੰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਅਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਪਾਹੀ ਹੈ। ਪਾਰਟੀ ਵੱਲੋਂ ਅਸੀਂ ਹੱਥ ਜੋੜ ਕੇ ਸਾਰੀਆਂ ਧਿਰਾਂ ਨੂੰ ਮਾਫੀ ਮੰਗਦੇ ਆ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਖੜ੍ਹ ਕੇ ਦੋਨੋਂ ਹੱਥ ਝੋਲੀ ਅੱਡ ਕੇ ਇਸ ਗੱਲ ਦੀਆਂ ਸਾਰੀਆਂ ਜਿਹੜੀਆਂ ਗੁਨਾਹ ਸੀ, ਪਾਰਟੀ ਦੇ ਗੁਨਾਹ ਸੀ, ਪਾਰਟੀ ਦੀਆਂ ਗਲਤੀਆਂ ਸੀ, ਆਪਣੀ ਝੋਲੀ ਪਾ ਲਈਆਂ। ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ? ਬੰਦੇ ਨੂੰ ਹੁਣ ਵੀ ਫਾਂਸੀ ਥੋੜ੍ਹਾ ਦੇਣਾ।
ਇਸ ਟਾਈਮ ਇਆਲੀ ਸਾਹਿਬ ਨੇ ਬੜਾ ਚੱਕਿਆ ਜੀ ਮੁੱਦਾ ਕਿ ਉਹ ਜੋ ਲੋਕਾਂ ਦੀ ਆਵਾਜ਼ ਆ ਜਾਂ ਸ਼੍ਰੋਮਣੀ ਅਕਾਲੀ ਦਲ ਐਲੀਗੇਸ਼ਨ ਲਗਾ ਰਹੇ ਆ ਕਿ ਵੀ ਉਹ ਬੀਜੇਪੀ ਦੇ ਪਿੱਛੇ ਦੀ ਬੈਕ ਤੇ ਗੱਲ ਕਰ ਰਹੇ ਨੇ, ਕੀ ਸੱਚਾਈ ਹੈ ਜੀ ਇਹ?
ਦੇਖੋ ਦੇਖੋ ਉੱਨੀ ਜਿਹੜੀ ਪਿਛਲੇ ਮਹੀਨੇ ਬਾਈ ਇਲੈਕਸ਼ਨ ਲੁਧਿਆਣਾ ਪੱਛਮੀ ਦੀ ਹੋਈ ਹੈ, ਉਹਦੇ ਵਿੱਚ ਅਸੀਂ ਖੁੱਲ੍ਹੇਆਮ ਇਹ ਗੱਲ ਕਹੀ ਸੀ ਔਰ ਇਹ ਗੱਲ ਪਰਪੱਕ ਸੱਚਾਈ ਹੈ ਕਿ ਮਨਪ੍ਰੀਤ ਇਆਲੀ ਸਾਹਿਬ ਨੇ ਆਪ ਬੈਕਡੋਰ ਤੇ ਰਹਿ ਕੇ ਉਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰ, ਆਪਣੇ ਜਵਾਈ ਭਾਈ, ਜਿੰਨੇ ਵੀ ਕੁੜਮ ਚਾਰਾ ਸਾਰਾ ਉਹ ਆਮ ਆਦਮੀ ਪਾਰਟੀ ਦੀ ਮਦਦ ਦੇ ਲਈ, ਇਮਦਾਦ ਦੇ ਲਈ ਲਗਾਇਆ। ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਅੰਦਰ ਖਾਤੇ ਰਹਿ ਕੇ ਮੁਕੰਮਲ ਤੌਰ ਤੇ ਵਿਰੋਧਤਾ ਕੀਤੀ। ਸਾਡੇ ਕੋਲ ਵੀ ਖਬਰਾਂ ਉਹ ਲੋਕਾਂ ਦੀ ਇਹ ਕਚਹਿਰੀ ਦੇ ਵਿੱਚ ਵੀ ਹੈ। ਉਹ ਸਾਡੀ ਇਸ ਗੱਲ ਨੂੰ ਜਾਂ ਇਸ ਉਹਨਾਂ ਦੇ ਇਸ ਕੁਕਰਮ ਨੂੰ ਬਲ ਹੋਰ ਮਿਲ ਗਿਆ। ਸਾਨੂੰ ਇਸ ਗੱਲ ਦੀ ਤਸਦੀਕ ਹੋ ਗਈ ਜਦੋਂ ਆਮ ਆਦਮੀ ਪਾਰਟੀ ਜਿਹੜੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੀ ਜ਼ਮੀਨ ਲੈਂਡ ਪੂਲਿੰਗ ਸਕੀਮ ਦੇ ਤਹਿਤ ਹੜੱਪ ਰਹੀ ਹੈ, ਉਹਦੇ ਵਿੱਚ ਇਹਨਾਂ ਨੇ ਮਨਪ੍ਰੀਤ ਇਆਲੀ ਨੂੰ ਫਾਇਦਾ ਦੇਣ ਵਾਸਤੇ, ਇਨਾਮ ਦੇਣ ਵਾਸਤੇ ਉਹਨੂੰ ਉਸ ਮੱਦ ਦੇ ਵਿੱਚੋਂ, ਉਸ ਪਾਲਿਸੀ ਤੋਂ ਬਾਹਰ ਰੱਖ ਕੇ ਉਹਨੂੰ ਫਾਇਦਾ ਦਿੱਤਾ। ਇਹ ਬਿਲਕੁਲ ਸੱਚਾਈ ਹੈ।
ਦੇਖੋ ਦਰਸ਼ਕੋ, ਸਰਦਾਰ ਸ਼ਮਸ਼ੇਰ ਸਿੰਘ ਜੀ ਨੇ ਬਹੁਤ ਖੁੱਲ੍ਹ ਕੇ ਗੱਲ ਕਰੀ, ਹਰ ਪਹਿਲੂ ਤੇ ਗੱਲ ਰੱਖੀ ਇਹਨਾਂ ਨੇ। ਸੋ ਸਰਦਾਰ ਸ਼ਮਸ਼ੇਰ ਸਿੰਘ, ਤੁਹਾਡਾ ਤੁਸੀਂ ਸਟੂਡੀਓ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਰੇ ਸਰੋਤਿਆਂ ਦਰਸ਼ਕਾਂ ਦੇ ਰੂਬਰੂ ਕੀਤਾ। ਤੁਸੀਂ ਇੰਨੇ ਪਿਆਰ ਮੁਹੱਬਤ ਵਾਲੇ ਬੰਦੇ ਆ। ਮੈਂ ਸਾਰੇ ਦਰਸ਼ਕਾਂ ਸਰੋਤਿਆਂ ਨੂੰ ਵੀ ਇਸ ਗੱਲ ਦੀ ਬੇਨਤੀ ਅਰਜ਼ੋਈ ਕਰੂੰਗਾ ਕਿ ਚੰਗੇ ਲੋਕਾਂ ਦਾ, ਚੰਗੀ ਸੋਚ ਵਾਲੇ ਲੋਕਾਂ ਦਾ, ਚੰਗੇ ਚੈਨਲਾਂ ਦਾ, ਚੰਗੇ ਮੀਡੀਆ ਦਾ ਸਾਥ ਦਿਆ ਕਰੋ। ਉਹਨਾਂ ਨੂੰ ਜਿਹੜਾ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਉਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ, ਕਿਉਂਕਿ ਤੁਹਾਡਾ ਭਵਿੱਖ ਬਚਾਉਣ ਔਰ ਬਣਾਉਣ ਦੀ ਜਿਹੜੀ ਸਭ ਤੋਂ ਵੱਧ ਜ਼ਿੰਮੇਵਾਰੀ ਉਹ ਮੀਡੀਆ ਦੇ ਉੱਤੇ। ਬਹੁਤ ਬਹੁਤ ਮਿਹਰਬਾਨੀ, thank you.
ਧੰਨਵਾਦ।